ਹੈ ਦੂਜੇ ਸੂਬੇ ਚ ਗਾਂ ਤੀਜੇ ਲਈ ਬਣੀ ਆ।
ਦੂਜੇ ਤੇ ਹਾਂ ਤੀਜੇ ਦੀ ਬਣੀ ਹੈ ਜੀ।
ਠੀਕ ਆ ਜੀ।
ਹਾਂਜੀ,
ਇਸ ਵਕਤ ਦੁੱਧ ਜਿਹੜਾ ਆਪਾਂ ਚਵਾ ਦਾਂਗੇ ਆਪਣੇ ਘਰੋਂ।
ਸੱਤ ਕਿਲੋ ਵੀਰ ਜੀ ਚਵਾ ਦਾਂਗੇ।
ਬਾਕੀ ਹਵਾਨੇ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਨੋਕ ਵਾਲਾ ਥਣ, ਠੀਕ ਆ ਜੀ।
ਲੇਵਲ ਲੂਵਲ ਵੀ ਉਹਨਾਂ ਕਿੱਡੀ ਪੱਧਰ ਤੇ ਐ, ਵਧੀਆ ਕੰਪੈਕਟ ਚੱਡਾ ਜੀ।
ਹਾਂ ਬਿਲਕੁਲ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਹੋਣਾ ਦੇ ਘਰ ਆਏ ਆ ਦੋਸਤੋ। ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਕੋਈ ਸੱਤ ਕੁ ਨਗ ਦਿਖਾਉਣੇ ਆ। ਜ਼ਿਆਦਾਤਰ ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਦੇਖਣ ਦੇ ਵਿੱਚ ਮਿਲਣਗੀਆਂ। ਤੋਕੜ ਗੱਬਣ ਵਹਿੜਾਂ ਵੀ ਹੋਣੀਆਂ ਨੇ, ਸੱਜਰ ਸੂਈਆਂ ਤਾਜ਼ੀਆਂ ਵਹਿੜਾਂ ਦਿਖਾ ਦਿਆਂਗੇ। ਇੱਕ ਬੂਰੀ ਝੋਟੀ ਦਿਖਾਵਾਂਗੇ ਭਰਾਵਾਂ ਨੂੰ, ਉੱਚੇ ਬੱਚੇ ਦੇ ਵਿੱਚ ਆ, ਮਗਰ ਵੀ ਕੱਟੀ ਆ। ਤੇ ਬਾਕੀ ਪੂਰੀ ਡਿਟੇਲ ਤੁਸੀਂ ਵੀਡੀਓ ਦੇ ਵਿੱਚ ਜਾਣ ਹੀ ਲੈਣੀ ਆ। ਅੱਜ ਤਰੀਕ ਪੰਜ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਸਟਾਰਟਿੰਗ ਤੋਂ, ਸਾਰੇ ਵੀਰਾਂ ਨੂੰ ਰਿਕੁਐਸਟ ਹੁੰਦੀ ਆ, ਮੱਝਾਂ ਗਾਵਾਂ ਵਹਿੜਾਂ ਇਸ ਕਿੱਲੇ ਤੇ ਇਸ ਅੱਡੇ ਤੇ ਆਉਂਦੀਆਂ ਰਹਿੰਦੀਆਂ ਨੇ, ਸੋ ਸਾਰੇ ਭਰਾ ਆਪਣੇ ਜਾਣਦੇ ਆ। ਬਾਕੀ ਤੁਸੀਂ ਵੀ ਜਰਾ ਤਸੱਲੀ ਕਰਨ ਜ਼ਰੂਰ ਪਹੁੰਚਿਆ ਕਰੋ। ਚਾਹੇ ਗੱਭਣ ਤੋਕੜ ਪਸ਼ੂ ਹੁੰਦਾ, ਕਿੰਨੇ ਮਹੀਨਿਆਂ ਦੀ ਦੱਸੀ ਗਈ ਆ, ਕਿੰਨਾ ਦੁੱਧ ਆ ਥੱਲੇ, ਉਹਨੂੰ ਵੈਰੀਫਾਈ ਕਰ ਲਿਆ ਕਰੋ ਇੱਥੇ ਆਣ ਕੇ, ਠੀਕ ਆ ਜੀ। ਬੇਸ਼ੱਕ ਆਪਣਾ ਡਾਕਟਰ ਸਾਹਿਬ ਨਾਲ ਤੁਸੀਂ ਲੈ ਕੇ ਆਇਆ ਕਰੋ, ਚਾਹੇ ਲਾਗੇ ਬੰਨੇ ਹੋ ਆਪਣੇ ਭਰੋਸੇਯੋਗ ਡਾਕਟਰ ਤੋਂ ਤੁਸੀਂ ਇਹ ਚੈੱਕ ਵੀ ਕਰਾ ਸਕਦੇ ਜੀ। ਕੈਰੋਂ ਪਿੰਡ ਬਿਲਕੁਲ ਨਜ਼ਦੀਕ, ਲੌਕਾ ਪਿੰਡ ਨੱਥੂਪੁਰ, ਪੱਟੀ ਤੋਂ ਪੰਜ ਕਿਲੋਮੀਟਰ ਦੀ ਦੂਰੀ ਆ। ਪੱਟੀ ਤੋਂ ਇੱਕ ਸੜਕ ਜਾਂਦੀ ਆ ਤਰਨ ਤਾਰਨ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਕੈਰੋਂ, ਗ੍ਰੈਂਡ ਕੈਰੋਂ ਪੈਲਸ ਆ, ਉਥੋਂ ਬਿਲਕੁਲ ਨਾਲੋਂ ਦੀ ਇੱਕ ਸੜਕ ਨਿਕਲਦੀ ਆ, ਸਤਨਾਮ ਹੋਣਾ ਦੀਆਂ ਬਿਲਕੁਲ ਬੈਕਾਂ ਤੇ ਆ ਜਾਂਦੀ ਹੈ, ਠੀਕ ਆ ਜੀ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਠੀਕ ਹੈ ਜੀ, ਚੜ੍ਹਦੀ ਕਲਾ ਕਿਰਪਾ ਜੀ।
ਭਾਜੀ ਠੀਕ ਠਾਕ ਹੈ? ਹੋਰ ਵੀਰੇ ਕਾਇਮ?
ਵਧੀਆ ਭਾਜੀ, ਵਧੀਆ ਜੀ।
ਸ਼ੁਕਰ। ਵੀਰ ਸਤਨਾਮ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਐਨੀਮਲ ਦਿਖਾਉਣੇ ਆ, ਟੋਟਲ ਸੱਤ ਕੁ ਨਗ ਨੇ।
ਸੱਤ ਹੈ ਜੀ। ਹਾਂਜੀ
ਵਹਿੜਾਂ ਜ਼ਿਆਦਾਤਰ ਆਪਣੇ ਕੋਲ ਛੇ ਵਹਿੜਾਂ ਨੇ ਤੇ ਇੱਕ ਇਧਰ ਝੋਟੀ ਹੈ ਬੂਰੀ।
ਹਾਂਜੀ, ਮੱਝਾਂ ਵੀਰ ਜੀ ਤਿੰਨ ਹੀ ਦੋ ਹੋਣੇ ਸੇਲ ਹੋ ਗਈਆਂ, ਲੈ ਗਏ ਵੀਰ ਹੋਣੀ ਤੁਹਾਡੇ ਸਾਹਮਣੇ ਨਿਕਲ ਗਏ ਆ।
ਠੀਕ ਹੈ ਜੀ, ਠੀਕ ਆ।
ਹਾਂਜੀ
ਲੈ ਵੀ ਫਿਰ ਸਤਨਾਮ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਭੈਣ ਭਰਾਵਾਂ ਨੂੰ, ਵੇਖੋ ਜਿਹੋ ਜਿਹਾ ਮਾਹੌਲ ਚੱਲਣ ਡਿਆ, ਹੜ੍ਹਾਂ ਦੀ ਮਾਰ ਆ ਵੀ ਹਰੇਕ ਵੀਰ ਨੂੰ ਝੱਲਣੀ ਪੈ ਰਹੀ ਹੈ।
ਹਾਂਜੀ ਹਾਂਜੀ, ਆਹੋ ਉਹ ਤੇ ਬਹੁਤ ਨੁਕਸਾਨ ਹੋਇਆ।
ਤੇ ਬਾਕੀ ਚਲੋ ਆਪਣਾ ਵਪਾਰ ਲੈਣ ਦਾ ਕੰਮ ਆ, ਆਪਾਂ ਸਹਿਯੋਗ ਇਹੋ ਹੀ ਕਰਨਾ ਜ਼ਿਆਦਾ ਤੋਂ ਜ਼ਿਆਦਾ ਵੀ ਜਿਹੜਾ ਮਾਰਜਨ ਘੱਟ ਰੱਖ ਕੇ ਪਸ਼ੂ ਦਿੱਤਾ ਜਾਵੇ।
ਹਾਂ ਕੋਈ ਗੱਲ ਨਹੀਂ, ਸਾਰੇ ਭੈਣ ਭਰਾ ਨਾਲ ਹੀ ਆ ਜੀ, ਕੋਈ ਗੱਲ ਨਹੀਂ।
ਬਿਲਕੁਲ।
ਹਾਂਜੀ,
ਲਓ ਵੀ ਬਾਕੀ ਮੇਰੇ ਵੀਰੋ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਪੂਰੀ ਜਾਣਕਾਰੀ ਆਪਾਂ ਵੀਰ ਸਤਨਾਮ ਤੋਂ ਲੈ ਕੇ ਤੁਹਾਨੂੰ ਦਵਾਂਗੇ। ਬਾਕੀ ਆਇਆ ਕਰੋ, ਮਾਲ ਇਸੇ ਤਰ੍ਹਾਂ ਹੀ ਪੰਜ ਸੱਤ ਅੱਠ ਨਗ ਜਿਹੜੇ ਆ ਇਸ ਕਿੱਲੇ ਤੇ ਮੌਕੇ ਤੇ ਮੌਜੂਦ ਹੁੰਦੇ ਆ। ਪੁੱਛ ਗਿੱਛ ਕਰ ਲਿਆ ਕਰੋ, ਫੋਨ ਕਾਲ ਜਿਹੜੇ ਸੰਪਰਕ ਕਰਕੇ। ਸ਼ੁਰੂਆਤ ਕਰਦੇ ਆ ਵੀਰ ਸਤਨਾਮ, ਕਿਹੜੇ ਪਾਸਿਓਂ?
ਬੂਰੀ ਦਾ ਕਰ ਲਓ ਵੀਰ ਜੀ।
ਆ ਜਾਓ ਜੀ, ਇਧਰਲੇ ਪਾਸਿਓਂ ਆ ਜਾਓ। ਬੂਰੀ ਇੱਕ ਝੋਟੀ ਆਪਾਂ ਇਹ ਮੱਝ ਤੁਹਾਨੂੰ ਦਿਖਾ ਦਿੰਦੇ ਆ, ਪੂਰੀ ਡਿਟੇਲ ਲੈਂਦੇ ਆ। ਤੇ ਵੀਰ ਸਤਨਾਮ ਕੀ ਵੇਰਵਾ?
ਇਹ ਦੂਜਾ ਹੋਇਆ ਵੀਰ ਜੀ, ਸੂਈ ਆ ਉਹ ਕੱਟੀ ਇਹਦੇ ਮਗਰ ਜੀ, ਕੋਈ ਭੈਣ ਭਰਾ ਕੋਈ ਤਿੰਨਾਂ ਦੀ ਮੰਨ ਲੇ, ਕੋਈ ਸਾਢੇ ਤਿੰਨਾਂ ਦੀ ਮੰਨ ਲੇ, ਤੇ ਸੱਤ ਕਿਲੋ ਦੁੱਧ ਬੱਚੇ ਦੇ ਮਿਲਦੀ, ਇੱਕ ਮਹੀਨੇ ਦਾ ਤਾਂ ਕਹਿਣ ਮੁਤਾਬਕ ਮਤਲਬ ਮਾਲੀ ਤੋਂ ਨਵੇਂ ਦੁੱਧ ਫੇਰ ਹੋਈ ਹੈ ਜੀ।
ਹਾਂਜੀ ਠੀਕ ਆ ਜੀ।
ਹਾਂਜੀ
ਲਓ ਵੀ ਮਹੀਨੇ ਕੁ ਦੀ ਇਹ ਬਣੀ ਸੌਰੀ ਆ ਕਰਮਾਂ ਦੀ, ਠੀਕ ਆ ਜੀ। ਮਾਲੀ ਤੋਂ ਬਣੀ ਸੌਰੀ ਆ। ਬਾਕੀ ਆਹ ਮਗਰ ਕੱਟੀ ਆ, ਕੱਟੀ ਇੱਕ ਵਾਰੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਈਏ, ਆ ਚੈੱਕ ਕਰ ਲਓ।
ਕੋਈ ਦੋ ਦੀ ਮੰਨ ਲੈ, ਕੋਈ ਢਾਈਆਂ ਦੀ ਮੰਨ ਲੈ, ਕੋਈ ਤਿੰਨਾਂ ਦੀ ਮੰਨ ਲੈ, ਬਾਕੀ ਆ ਮੇਰਾ ਵੀਰ ਆਪਦੀ ਸਮਝ ਵੇਖ ਲਿਆ ਜੇ।
ਜਿੰਨਾ ਹਾਂ ਕੋਈ ਸਮਝ ਨਾ।
ਤੇ ਵੀਰ ਸਤਨਾਮ, ਬੂਰੀ ਚੰਗੀ ਮੱਝ ਝੋਟੀ ਆ, ਹੈ ਦੂਜੇ ਸੂਬੇ ਚ ਖਾਂ ਤੀਜੇ ਲਈ ਬਣੀ ਆ।
ਦੂਜੇ ਦੂਜੇ ਹਾਂ ਤੀਜੇ ਦੀ ਬਣੀ ਹੈ ਜੀ।
ਠੀਕ ਆ ਜੀ। ਇਸ ਵਕਤ ਦੁੱਧ ਜਿਹੜਾ ਆਪਾਂ ਚਵਾ ਦਾਂਗੇ ਆਪਣੇ ਘਰੋਂ।
ਸੱਤ ਕਿਲੋ ਵੀਰ ਜੀ ਚਵਾ ਦਾਂਗੇ,
ਠੀਕ ਆ ਜੀ। ਇਸ ਵਕਤ ਦੁੱਧ ਜਿਹੜਾ ਆਪਾਂ ਚਵਾ ਦਾਂਗੇ ਆਪਣੇ ਘਰੋਂ ਸੱਤ ਕਿਲੋ।
ਸੱਤ ਕਿਲੋ ਵੀਰ ਜੀ ਚਵਾ ਦਾਂਗੇ। ਆ ਬੱਚੇ ਦੇ ਕੱਟੀ ਤੇ ਦੋਵਾਂ ਟਾਈਮ ਮਿਲਦੀ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਸੱਤ ਕਿਲੋ ਦੋਸਤੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ ਆ। ਤਿਲਾਂ ਵਾਲੀ ਪੂਰੀ ਆ। ਬਾਕੀ ਇਧਰੋਂ ਮੈਂ ਤੁਹਾਨੂੰ ਥੋੜੀ ਸਕਿਨ ਦਿਖਾ ਦਿਆਂ।
ਹਾਂਜੀ।
ਆ ਲਾਗੇ ਤੋਂ ਮੇਰਾ ਭਰਾ ਇੱਕ ਵਾਰੀ ਤੁਸੀਂ ਮਾਰ ਲਓ ਝਾਤ।
ਚੰਗੀ ਨਿੱਗਰ ਮੈਂ ਐਵੇਂ ਚਵਾਈ ਚੂਈ ਬੜੀ ਸੋਹਣੀ ਲੱਗੀ ਹੈ ਜੀ।
ਆਹ ਦੇਖੋ, ਬਾਕੀ ਹਵਾਨੇ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਨੋਕ ਵਾਲਾ ਥਣ, ਠੀਕ ਆ ਜੀ।
ਬੋਲੋ।
ਤੇ ਸੱਤ ਕਿਲੋ ਦੁੱਧ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਮਗਰ ਕੱਟੀ ਆ, ਠੀਕ ਆ ਜੀ। ਸੋ ਬਣੀ ਸੌਰੀ ਆ, ਗਾਂ ਤੀਜੇ ਸੂਬੇ ਦੇ ਲਈ ਇੱਕ ਮਹੀਨੇ ਦੀ ਬਣੀ ਸੌਰੀ ਆ। ਸਿੰਘ ਸੁੰਗ ਪੂਰਾ ਗੁਲਾਈ ਦੇ ਵਿੱਚ ਆ, ਓਰੀਜਨਲ ਸਿੰਘ ਆ, ਕੋਈ ਬਣਿਆ ਨਹੀਂਗਾ ਸਿੰਘ, ਠੀਕ ਆ ਜੀ।
ਹਾਂ ਨਹੀਂ ਕੋਈ ਵੀ ਹੱਥ ਨਹੀਂ ਲੱਗਾ ਜੀ।
ਆ
ਲੈ ਲੂ ਵੀ ਇਹਨਾਂ ਕਿੱਡੀ ਪੱਧਰ ਤੇ ਐ ਵਧੀਆ ਕੰਪੈਕਟ ਚੱਡਾ ਜੀ।
ਆ ਬਿਲਕੁਲ। ਇਹ ਫਿਰ ਸਤਨਾਮ ਦੋਵੇਂ ਡੰਗ ਬੱਚੇ ਤੇ ਮਿਲਦੀ ਆ।
ਦੋਵੇਂ ਟਾਈਮ ਕੱਟੀ ਦੇ ਜੀ।
ਲਓ ਵੀ ਕੱਟੀ ਤੇ ਮਿਲਦੀ ਆ ਦੋਨੋਂ ਟਾਈਮ, ਠੀਕ ਆ। ਸੋ ਕਾਫੀ ਆਪਣੇ ਭਰਾਵਾਂ ਦੇ ਫੋਨ ਕਾਲ ਚਲੋ ਆਉਂਦੇ ਰਹਿੰਦੇ ਆ, ਕਈ ਵਾਰ ਡਿਮਾਂਡ ਹੁੰਦੀ ਹਰੇਕ ਵੀਰ ਦੀ ਵੀ ਬੂਰੀ ਮੱਝ ਝੋਟੀ ਖਰੀਦਣੀ ਆ। ਬੇਸ਼ੱਕ ਉੱਚੇ ਬੱਚੇ ਦੇ ਵਿੱਚ ਆ, ਬਣੀ ਸੌਰੀ ਆ, ਠੀਕ ਆ ਜੀ। ਨਾਲ ਦੀ ਨਾਲ ਦੁੱਧ ਵੀ ਆ। ਕਿਸੇ ਭਰਾ ਨੇ ਪੰਜ ਛੇ ਜਾਂ ਮਤਲਬ ਕਿ ਛੇ ਸੱਤ ਸੱਤ ਕਿਲੋ ਦਾ ਚੰਗਾ ਡਾਂਗਾ ਸਰਦਾ ਜਿਹੜੇ ਮੇਰੇ ਭਰਾ ਖਰੀਦਣ।
ਦੁੱਧ ਵਾਧੂ ਹੋਏ ਵੀਰ ਜੀ ਆਪਣੇ ਕਰਮਾਂ ਵਾਲੀ, ਮਤਲਬ ਤੁਰੀ ਆਈ ਹਲੇ ਦੋ ਘੰਟੇ ਹੋਏ ਆ, ਆਵੇ ਧਾਰਾ ਧੂਰਾ ਮਾਰ ਕੇ ਪਾਰ ਕਰਕੇ ਲਿਆਏ, ਦੁੱਧ ਨੇ ਵੱਧ ਜਾਣਾ ਹੋਰ ਉਹ ਆਪਕੋ ਆਪਣੇ ਕੋਲ ਦਣਾ ਦੁਣਾ ਬਥੇਰੇ ਪੈ ਜਾਣਾ।
ਆ ਆ ਠੀਕ ਆ ਜੀ। ਹਾਂ ਆ ਦੇਖੋ, ਆ ਲਓ ਲਓ, ਠੀਕ ਆ ਜੀ। ਬਾਕੀ ਬੈਕ ਸਾਈਡ ਤੋਂ ਲੇਵੇ ਲੂਵੇ ਦੀ ਪੂਰੀ ਪੱਧਰ ਆ, ਠੀਕ ਆ।
ਸਾਹ ਬਹੁਤ ਚਵਾਈ ਬੜੀ ਸੋਹਣੀ ਲੱਗੀ, ਜਿੰਨਾ ਵੀ ਉਹਨੂੰ ਲੋਹਾ ਨਾ ਲੱਗਾ ਤੇ ਅੰਗੂਠੇ ਨੂੰ ਧਾਰ ਪੈਂਦੀ ਏ।
ਆ ਕੋਈ ਗੱਲ ਨਹੀਂ। ਲੈ ਵੀ ਫਿਰ ਸਤਨਾਮ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਰਹੂਗਾ?
ਡਿਮਾਂਡ ਵੀ ਜੀ ਚੰਗੀ ਮੈਂ ਉਦਾਂ ਤੇ ਬੁਰੀ ਬਰਗਾ ਕਰਕੇ ਭਾਵੇਂ ਪਝੱਤਰ ਅੱਸੀ ਕਰ ਦੇਗੇ, ਪਰ ਨਹੀਂ ਆਪਾਂ ਚਲੋ ਵੈਸੇ ਵੀ ਜਾਇਜ਼ ਆ।
ਆ
ਚਲੋ ਤੁਸੀਂ ਆਖਿਆ ਵੀ ਆਪਾਂ ਭੈਣ ਭਰਾਵਾਂ ਦੇ ਨਾਲ ਚਲੋ ਜ਼ਿਆਦਾ।
ਆ ਬਿਲਕੁਲ ਬਿਲਕੁਲ ਵੀਰ ਜੀ, ਥੋੜਾ ਜਿਹਾ ਮਾਰਜਨ ਰੱਖ ਕੇ ਬਸ।
ਹਾਂਜੀ ਬਿਲਕੁਲ ਛੋਟਾ ਜਿਹਾ ਮੁੱਲ ਸੱਤਰ ਕਰਦੇ ਆ ਵੀਰ ਜੀ, ਤੇ ਮੈਂ ਜਿਹੜੀ ਹਾਂ ਜਾਂ ਜਿਹੜੀ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਆ
ਆ ਪੈਂਹਠ ਦੀ ਮੈਂ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਕਸਰਾ ਕੁਸਰਾ ਜਿਹਨੂੰ ਆਂਦੇ ਵੀ ਛੋਟਾ ਕਰਕੇ ਗੱਲ ਹੀ ਨਿਬੇੜਦੀ ਹੈ ਜਿਹੜੀ।
ਤੇ
ਬਾਹਠ ਹਜ਼ਾਰ ਦੀ ਬਾਹਰ ਦੀ ਦੇ ਦਿਓ।
ਜਿਹੜੇ ਚੰਗੀ ਮੈਂ ਤਾਂ ਬੁਰੀ ਦਾ ਵੈਸੇ ਪੰਜ ਦਸ ਹਜ਼ਾਰ ਦਾ ਵਾਧਾ ਹੁੰਦਾ।
ਆ
ਚਲੋ ਕੋਈ ਨਹੀਂ, ਆਪਾਂ ਨੂੰ ਜਲ ਜਲ ਪਾਣੀ ਮਿਲ ਜਾਣਾ, ਮਾਰੇ ਸੁੱਖ ਰੱਖੇ ਅਗਲੇ ਭੈਣ ਭਰਾ ਦੀ ਗਾਲੀ ਕਿੱਲੇ ਸ਼ਿਕਾਰ ਬਣੇ।
ਆ ਲਓ ਵੀ ਬਾਹਠ ਹਜ਼ਾਰ ਦੀ ਇਹ ਮੱਝ ਮਿਲ ਜਾਣੀ ਮੇਰੇ ਭਰਾਵਾਂ ਨੂੰ, ਠੀਕ ਆ।
ਹਾਂਜੀ
ਬਾਕੀ ਸਾਰੇ ਪਾਸੇ ਤੁਸੀਂ ਮਾਰ ਲਿਓ ਝਾਤ, ਚੰਗੀ ਤਰ੍ਹਾਂ ਵੀਡੀਓ ਦੇਖ ਲਿਆ ਜੇ। ਅੰਗ ਪੈਰ ਕਰਮ ਵਾਲੀ ਦਾ ਰੂਟ ਚੰਗੇ ਆ, ਬਾਕੀ ਆ ਤੁਹਾਡੇ ਸਾਹਮਣੇ ਆ, ਮਗਰਲੇ ਪੈਰ ਧੁੱਪੇ ਆ, ਠੀਕ ਆ। ਕੱਲ ਨੂੰ ਕੋਈ ਭਰਾ ਚਲੋ ਆਉਣ ਵਾਲੇ ਸਮੇਂ ਦੀ ਵੀ ਗੱਲ ਕਰਕੇ ਨੀਲੀ ਨੂਲੀ ਦੇ ਬੱਚੇ ਵੀ ਲੈ ਸਕਦੇ ਤੁਸੀਂ।
ਲੈ ਹਾਂਜੀ, ਮਗਰ ਚਲੋ ਹੁਣ ਵੀ ਕੱਟੀ ਚੰਗੀ ਦੋ ਬਣ ਜਾਣਗੀਆਂ।
ਨੈਕਸਟ ਆਪਾਂ ਵੀਰ ਸਤਨਾਮ ਅੱਗੇ ਆ ਬਾਹਰ ਦਿਖਾਉਣੇ ਆ ਵੱਡੀ ਇੱਕ,
ਹਾਂਜੀ ਇਹ ਗਰਲੈਂਡੋ ਆ ਗਈ ਵੀਰ ਜੀ, ਦੂਜਾ ਸੂਆ ਸੂਈ ਜੀ।
ਠੀਕ ਆ ਵੀਰ।
ਇਹ ਇਹ ਮਤਲਬ ਤੜਕੇ ਦੀ ਸੂਈ ਆ, ਜੇ ਦੂਰ ਪਾਤੀ ਆ। ਵੇਖੋ ਨਾਲਾ ਸਾਫ ਮਾਰਨ ਨਹੀਂ ਕਰਮਾਰੀ
ਲਓ ਵੀ ਅੱਜ ਮਾਰਨਿੰਗ ਜੇਰ ਪੈ ਗਈ ਆ।
ਜੇ। ਹਾਂਜੀ ਹਾਂਜੀ ਆ ਵੇਖੋ ਨਾਲਾ ਮਾਰਨ ਨਹੀਂ ਉਹ ਅੱਛਾ ਵਾ।
ਲਓ ਵੀ ਠੀਕ ਆ ਜੀ।
ਬਾਕੀ ਸੀਸ ਲੱਗ ਬੜੀ ਭਾਈ ਤਾਂ ਵੇਖੋ
ਸੋ ਗਰਲੈਂਡੋ ਦੇ ਵਿੱਚ ਦੋਸਤੋ ਵੱਡੀ ਵੈੜ ਤੁਹਾਨੂੰ ਦਿਖਾ ਰਹੇ ਆ, ਮਗਰ ਵੱਛੀ ਹੈ, ਮਗਰ ਬੱਚਾ ਬੜਾ ਤਗੜਾ ਬੱਚਾ।
ਬੱਚਾ ਹੀ ਬੱਚਾ ਬੜਾ ਪਾਇਆ ਤਾਂ ਆ ਪੂਰਾ ਫੁੱਲ ਕਢਾਈ ਅਵਰ ਦਿੱਤਾ ਕੁੜੀ ਨੇ,
ਆਹ ਦੇਖੋ ਜੀ, ਆਹ ਦੇਖੋ ਜੀ। ਬਾਕੀ ਆਪ ਵੀ ਵੱਡੀ ਆ, ਚਲੋ ਹਿਸਾਬ ਨਾਲ ਕਿਸੇ ਭਰਾ ਨੇ ਟੀਕਾ ਟੂਕਾ ਚੰਗਾ ਰਖਾਤਾ ਤੇ ਬੱਚਾ ਚੰਗਾ ਜੰਮਿਆ ਪਲਿਆ ਪਲੀਤਾ ਮਗਰ ਬੱਚਾ।
ਵੱਡੀ ਆ ਜੀ। ਹਾਂਜੀ
ਅੱਜ ਕਿਸਾਨ ਵੀਰੋ ਮਾਰਨਿੰਗ ਸੂਈ ਹੈ ਤੇ ਬਿਲਕੁਲ ਵਾਈਟ
ਇਹ ਪੰਜ ਕਿਲੋ ਬੋਲਾ ਦੇ ਕੋਈ ਕੱਢਿਆ ਜੇ ਕਰਨ, ਬਹੁਤ ਜ਼ਿਆਦਾ ਵੀਰ ਜੀ ਬਣੀ ਕਰਮ ਵਾਲੀ।
ਆ। ਬਾਕੀ ਇੰਨਾ ਵੀ ਵੀਰ ਸਤਨਾਮ ਥੱਲਿਓ ਸਾਫ ਸੁਥਰੀ ਆ ਬਹੁਤ।
ਆ ਬੜੀ ਨਹੀਂ, ਸਾਫ ਬਹੁਤ ਹੈ। ਚਲੋ
ਸੋ ਸੂ ਸਵਾ ਕੇ ਦੋਸਤੋ ਇੱਕ ਵਾਰੀ ਚਲੋ ਜੇਰ ਜੂਰ ਪੈ ਗਈ ਆ ਤੇ ਮੈਲਾ ਮੂਲਾ ਤੁਸੀਂ ਦੇਖ ਹੀ ਰਿਹਾ, ਠੀਕ ਆ ਜੀ।
ਚੱਲ ਪੁੱਤ,
ਬਾਕੀ ਹਾਈਟ ਕੱਦ ਵੱਡੀ ਵੈੜ ਆ, ਥੋੜਾ ਪਸ਼ੂ ਕਿਤੇ ਨਾ ਕਿਤੇ ਇੱਕ ਵਾਰੀ ਮਾੜਾ ਮੋੜ ਜੀ ਤਹਿ ਜੀ ਚ ਆ ਜਾਂਦਾ ਜਦੋਂ ਸੂੰਦਾ ਸਮਾਉਂਦਾ ਆ।
ਬੱਚਾ ਵੀ ਵੇਖੋ ਪਲਿਆ, ਫਿਰ ਬਾਟਾ ਜੇਰਦਾ ਪਿਆ, ਬੱਚਾ ਕਿੱਡਾ ਪਲਿਆ ਤਾਂ ਵਾ, ਜ਼ੋਰ ਲੱਗ ਜਾਂਦਾ ਭਾਵੇਂ ਬੇਜ਼ਬਾਨ ਕਰਕੇ ਆਖਦੇ ਆ।
ਬੱਚਾ ਹੀ ਬਹੁਤ ਤਕੜਾ ਆਇਆ ਮਗਰ ਆ।
ਤੇ ਬਾਕੀ ਹੈ ਚਲੋ ਜਿਗਰੇ ਵਜਨ ਲੋਡ ਵਾਲੀ ਲੇਵੇ ਲੂਵੇ ਦੀ ਪੂਰੀ ਖਬਰਦਾਰ ਹੈ ਜੀ।
ਆ ਨਹੀਂ ਚੰਗੀ ਆ ਬਾਹਰ ਚੰਗੀ ਆ, ਬਾਕੀ ਉਮੀਦ ਚੰਗੀ ਕਰ ਸਕਦੇ ਆਪਾਂ ਇਸ ਵਾਰ ਤੋਂ ਵੀ ਦੁੱਧ ਵਾਲੇ ਪਰਸਨ ਠੀਕ ਆ।
ਹਾਂਜੀ, ਚਲੋ ਆਪਾਂ ਵੀ ਜੇ ਮਤਲਬ ਇਹ ਹਿਸਾਬ ਨਾਲ ਗੱਭਣ ਵਾਲਾ ਕੰਮ ਹੀ ਆ ਵੀ ਭੇਡ ਦੋ ਘੰਟੇ ਡੰਗਰ ਸੂਇਆ ਰਸਤਾ ਦਾ ਹੁੰਦਾ ਤੇ ਹੁਣ ਜੇ ਕੋਈ ਭੈਣ ਭਰਾ ਆਵੇ ਚਵਾਈ ਇੱਕ ਨੰਬਰ ਦੀ ਹੋਊਗੀ, ਜਿੱਦਾਂ ਮਰਜ਼ੀ ਤਸੱਲੀ ਕਰਨ।
ਆ ਆ ਬਿਲਕੁਲ ਹਜੇ ਕਿਹੜਾ ਵੀ ਹੈ ਨਾ ਵੀਰ ਸਤਨਾਮ ਪਾਰਟੀ ਆ।
ਦੁੱਧ ਦੀ ਆਪਾਂ ਗਰੰਟੀ ਕੋਈ ਨਹੀਂ ਦਿੰਦੇ, ਪਰ ਮਗਰਲੇ ਘਰ ਦੀ ਬਾਈ ਤੇਈ ਕਿਲੋ ਦੀ ਗਰੰਟੀ ਹੈ ਜੀ।
ਠੀਕ ਆ ਵੀਰ।
ਆਪਾਂ ਗਰੰਟੀ ਮੌਕੇ ਤੇ ਆਪਾਂ ਚਵਾਵਾਂ ਜੀ। ਮੈਂ
ਇਹ ਸਤਨਾਮ ਸੂਬਾ ਹੋਊਗੀ ਤੀਜਾ ਕੀ
ਵੇਖੋ ਜੀ, ਭਾਵੇਂ ਤੀਜਾ ਮੰਨ ਲੈਣਾ, ਉਸ ਤਰ੍ਹਾਂ ਸਾਨੂੰ ਦੂਜਾ ਦੱਸੀ ਉਹਨਾਂ ਨੇ, ਦੂਜਾ ਦੱਸਿਆ ਵਾ,
ਚਲੋ ਦੂਜਾ ਆਖਿਆ ਭਾਈ, ਕੋਈ ਦੂਜਾ ਮੰਨ ਲਵੇ।
ਵੀ ਕੋਈ ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ।
ਪਰ ਤੀਜਾ ਮੰਨ ਲੈਣਾ ਆਪਾਂ ਨੂੰ ਸੂਏ ਸਕਦੇ ਹਾਂ,
ਦੁੱਧ ਭਰ ਦੂਗੀ, ਦੁੱਧ ਵੇਖੋ ਲੇਵਾ ਕਿੰਨਾ ਵੈੜ
ਹਾਂ ਨਹੀਂ
ਲੇਵਾ ਬਹੁਤ ਜ਼ਿਆਦਾ।
ਵਾਲੀ ਇੱਕ ਦੇ ਹਜੇ ਸ਼ਾਮਾਂ ਪੈਣੀਆਂ।
ਚੰਗਾ ਤੇ ਬੱਠਾ ਜਿੱਡਾ ਲੇਵਾ ਕਰਮ ਵਾਲੀ ਦਾ।
ਹਾਂਜੀ ਹਾਂਜੀ
ਆਹ ਵੇਖੋ ਜੀ, ਉਹਨਾਂ ਹੀ ਗਾਂਹ ਤੇ ਉਹਨੇ ਪਛਾਣ ਲੇਵਾ।
ਲੇਵਾ ਬਹੁਤ ਹੈ ਭਾਈ, ਲੇਵੇ ਵੱਲੋਂ ਨੀ ਕੋਈ ਗੱਲ, ਥਣ ਵੀ ਦੋਹਰਾ ਲੱਗਾ ਗਾ।
ਆਹ ਦੇਖੋ ਵੰਡ ਸਪੇਸ ਕਾਫੀ ਸੋਹਣੀ ਆ, ਬਾਕੀ ਗਿੱਠ ਗਿੱਠ ਤੇ ਥਣ ਲੱਗਾ, ਠੀਕ ਆ।
ਹਾਂਜੀ, ਇਹ ਸਮਝ ਲਓ ਜਿਹਨੇ ਲੈਣੀ ਮੱਝ ਹੀ ਲੈਣੀ ਵੀ ਸੀ, ਦੁੱਧ ਵੀ ਪਵਾ ਦੇ ਚਿੱਟਾ ਦੁੱਧ ਆ, ਬੋਲਾ ਵੀ ਚਿੱਟਾ ਖਾਣਾ।
ਪਸੰਦ ਆਊਗੀ ਮੇਰੇ ਭਰਾਵਾਂ ਨੂੰ। ਬਿਲਕੁਲ ਬਿਲਕੁਲ ਬਿਲਕੁਲ।
ਨਾਲੇ ਭਾਈ ਮੌਸਮ ਬਦਲਿਆ ਹੋਣੇ ਨੇ, ਵੀਹ ਬਾਈ ਕਿਲੋ ਦੁੱਧ ਦੇਣਾ ਦੇਣਾ, ਗਰਮੀ ਲੰਘ ਗਈ।
ਉਹਨੇ ਦਊਗੀ ਗੇ ਦੁੱਧ ਇਹਨੂੰ, ਚਲੋ ਆਂਦਾ ਕੁਛ ਨਹੀਂ, ਵੀਹ ਬਾਈ ਕਿਲੋ ਜਿਹਨਾਂ ਨੇ ਦਿੱਤਾ ਤੇ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਲੈ ਵੀ ਵੀਰ ਸਤਨਾਮ ਕੀ ਡਿਮਾਂਡ ਕੀ ਮੁੱਲ ਬੜੀ ਇਹਦੀ?
ਮੁੱਲ ਵੀ ਜੀ ਚਲੋ ਨਸਲ ਦੇ ਹਿਸਾਬ ਨਾਲ ਭਾਵੇਂ ਪਚਾਸੀ ਬਿਆਸੀ ਕਰ ਲਈਏ, ਅੱਸੀ ਤੋਂ ਦੋ ਛੱਡ ਦਾਂਗੇ, ਅਠੱਤਰ ਹਜ਼ਾਰ ਦੇ ਦੇ ਦਾਂਗੇ ਜੀ ਅੱਸੀ।
ਹਾਂ ਅਠੱਤਰ ਦੀ ਹੈ
ਪਝੱਤਰ ਦੀ ਦੇ ਦਈਏ, ਪਝੱਤਰ ਦੀ ਦੇ ਦਾਂਗੇ ਭਾਈ,
ਲੈ ਚਲੋ ਹੁਣ ਜੀ ਨੇ ਆਤਾ
ਹੈ ਪਝੱਤਰ ਦੀ
ਪਝੱਤਰ ਦੀ ਦੇ ਦਾਂਗੇ।
ਚੰਗੀ ਆ ਅੱਸੀ
ਦੇ ਦੋ।
ਹਾਂ,
ਬਿਆਸੀ, ਚਲੋ ਕੋਈ ਨੀ, ਜੇ ਵੀਰ ਨੇ ਆਤਾ ਮੈਨੂੰ ਦੇ ਦਾਂਗੇ।
ਨਹੀਂ ਚੰਗੀ ਆ ਵੈੜ ਚੰਗੀ ਆ,
ਵੀਹ ਬਾਈ ਕਿਲੋ ਵਾਲੀ ਆ।
ਬਹੁਤੀ ਮਾਝੀ ਆ ਜੀ, ਸਮਝ ਲਓ ਪਝੱਤਰ ਹਜ਼ਾਰ ਜਿਹਨੇ ਲੈਣੀ ਆ।
ਬਸ ਬਸ ਨਹੀਂ ਵੈੜ ਵੀ ਚੰਗੀ ਵੀਰ ਸਤਨਾਮ। ਲਓ ਵੀ ਇਹ ਪਝੱਤਰ ਹਜ਼ਾਰ ਦੀ ਅੱਜ ਮਿਲ ਜੂਗੀ, ਠੀਕ ਆ।
ਹਾਂਜੀ,
ਇੱਧਰ ਨੈਕਸਟ ਅਗਲੇ ਪਾਸੇ ਤੁਹਾਨੂੰ ਕ੍ਰਾਸ ਵਿਖਾ ਦੇਣੇ, ਜਰਸੀ ਕ੍ਰਾਸ ਕਰੋ ਚੈੱਕ।
ਇਹ ਜਰਸੀ ਕ੍ਰਾਸ ਆ ਗਈ ਜੀ। ਇਹਦੀ ਆਹ ਵੱਛੀ ਤੇ ਕੋਈ ਬੱਚਾ ਕੋਈ ਪੰਦਰਾਂ ਦਾ ਗਿਣ ਲੇ, ਕੋਈ ਅਠਾਰਾਂ ਦਾ ਗਿਣ ਲੇ, ਕੋਈ ਵੀਹ ਦਾ ਗਿਣ ਲੇ।
ਲਓ ਵੀ ਇੱਧਰ ਬੱਚਾ ਤੁਹਾਨੂੰ ਪਹਿਲਾਂ ਦਿਖਾ ਦਈਏ। ਇਹ ਮਗਰ ਵੱਛੀ ਇਹਦੇ ਫੀਮੇਲ ਕਾਫ ਆ, ਕੋਈ ਬਾਈਆਂ ਪੰਜੀਆਂ ਦਿਨਾਂ ਦਾ ਆਈਡੀਆ ਲਾ ਲਿਆ ਜੇ। ਕੱਦ ਹਾਈਟ ਇਸ ਵੈੜ ਦੀ ਵੀ ਤੁਸੀਂ ਵੇਖੋਗੇ ਮੀਡੀਅਮ ਤੋਂ ਪਲੱਸ ਵੱਡੀਆਂ ਵੈੜਾਂ ਦੇ ਵਿੱਚ ਵੀ ਆ ਜਾਂਦੀ ਆ।
ਹਾਂਜੀ,
ਮੀਡੀਅਮ ਵੀ ਵੀ ਅੰਗ ਲਿਓ। ਕਿੰਨਾ ਕੁ ਦੁੱਧ ਵੀ ਦੇ ਥੱਲੇ?
ਦੁੱਧ ਦੇ ਵਿੱਚ ਤੇਰਾਂ ਚੌਦਾਂ ਕਿਲੋ ਤਿਆਰ ਜਿਹੜਾ ਆ, ਬੜੀ ਬੰਦੀ ਕਰਮ ਵਾਲੀ ਚਵਾਈ।
ਤੇਰਾਂ ਚੌਦਾਂ ਕਿਲੋ ਆ। ਲਓ ਜੀ ਤੇਰਾਂ ਚੌਦਾਂ ਕਿਲੋ ਦੁੱਧ ਬਲੈਕ ਰੰਗ ਦੇ ਵਿੱਚ ਆ, ਠੀਕ ਆ ਜੀ। ਆ ਕਰੋ ਚੈੱਕ।
ਤੇ ਨਿਗਾਹ ਦੇ ਨਿਗਾਹ ਦੇ ਦੋ ਦੋ ਠੰਡੀਆਂ ਧੀਰੀਆਂ, ਕੋਈ ਭਾਵੇਂ ਮੰਗਾ ਪਾਓ ਭਾਵੇਂ ਨਾ ਪਾਓ, ਕੋਈ ਪਰਵਾਹ ਨਹੀਂ ਨਾ।
ਐਸ ਵਕਤ ਬਾਰਾਂ ਤੇਰਾਂ ਕਿਲੋ
ਤੇਰਾਂ ਤੋਂ ਪਲੱਸ ਪਲੱਸ ਹੀ ਹੋਊਗਾ, ਤੇਰਾਂ ਚੌਦਾਂ ਕਿਲੋ ਪੱਕਾ ਹੋਊਗਾ।
ਲੈ ਵੀ ਚੱਲ ਕਰੋ ਚੈੱਕ, ਠੀਕ ਆ ਜੀ। ਸੋ ਹੈ ਠੰਡੀ ਧੀਰੀ ਆ, ਤੇਰਾਂ ਕਿਲੋ ਦੁੱਧ, ਦੂਜਾ ਸੂਆ
ਹਾਂਜੀ, ਨਸਲ ਬਰੀਡ ਚੰਗੀ ਵੈਸੇ, ਚਾਰੂ ਬੜੀ ਏ ਇਹ ਤਾਂ ਕੱਲ ਦੀ ਇਹ ਖੁੱਲੀ ਤੇ ਮੂੰਹ ਨਹੀਂ ਪੁੱਟਦੀ ਕਰਮਾਂ ਦੀ।
ਆ। ਠੀਕ ਹੈ ਠੀਕ ਹੈ।
ਸਾਰੇ ਵਧੀਆ ਐ, ਮੁੱਠੀ ਦੇ ਵਿੱਚ ਥਣ ਵਧੀਆ ਚੋਈ ਪਾ ਜਾਂਦੀ।
ਬਿਲਕੁਲ।
ਵਧੀਆ ਭਾਈ।
ਹਾਂ,
ਹਾਂ, ਨਹੀਂ ਨਹੀਂ ਠੀਕ ਹੈ, ਆ ਕਰੋ ਚੈੱਕ, ਠੀਕ ਆ ਬਈ। ਓਕੇ ਸਤਨਾਮ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਮੁੱਲ ਨਿਗਾਹ ਕਰਦਾ ਆਪਾਂ, ਕੋਈ ਡਿਮਾਂਡ ਨਹੀਂ ਕਰਨੀ, ਇਹ ਪੰਤਾਲੀ ਹਜ਼ਾਰ ਦੀ ਵੱਛੀ ਦੇ ਦੇਣੀ ਜੀ।
ਯੈਸ ਨੋ?
ਬਿਲਕੁਲ ਛੋਟਾ ਜਿਹਾ ਮੁੱਲ ਹੀ ਕਰਨਾ, ਕੋਈ ਭੈਣ ਭਰਾ ਕੋਲ ਦੁੱਧ ਪੀਊਗਾ ਯਾਰ।
ਠੀਕ ਆ, ਕਰਕੇ ਰਿਆਇਤ ਰੂਤ ਹੋਰ ਵਿੱਚੋਂ ਕੋਈ ਗੁੰਜਾਇਸ਼ ਹੈਗੀ ਕਰ ਦਈਏ? ਹੈ
ਉਹ ਰਹਿ ਦਾ ਚੇਤਾ ਭੁੱਲ ਜਾਣਾ, ਪਹਿਲਾਂ ਹੀ ਘੱਟ ਕਰ ਲਈਦਾ ਵੀ ਆਖੀ ਦਾ ਚੱਲ ਜਾਇਜ਼ ਹੀ ਕਰਦੀ।
ਚੱਲ ਬਤਾਲੀ ਦੇ ਦਾਂਗੇ, ਬਤਾਲੀ ਦੀ ਬਸ।
ਬਤਾਲੀ ਦੀ ਇੱਕੋ ਇੱਕ ਹੀ ਗੱਲ, ਹਾਂ ਨਾ?
ਹਾਂਜੀ
ਲਓ ਵੀ ਬਤਾਲੀ ਹਜ਼ਾਰ ਦੀ, ਠੀਕ ਆ। ਸੋ ਬਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਮਗਰ ਵੱਛੀ ਆ। ਬਾਕੀ ਇਸ ਵਕਤ ਜਿੰਨਾ ਦੁੱਧ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾ ਦਿੱਤੀਆਂ ਨੇ
ਦੁੱਧ ਤੇ ਵੱਧ ਜਾਣਾ ਹੋਰ ਜਿਹਾ, ਚਲੋ ਆਪਣੇ ਕੋਲ ਰਹਿ ਗਈ ਦਸ ਖਾ ਕੇ ਹੋਰ ਵਾਜੂਗੀ।
ਆ।
ਚਲੋ
ਠੀਕ ਆ, ਅੱਗੇ ਆਪਣੇ ਕੋਲ ਫਿਰ ਸਤਨਾਮ ਅੱਗੇ ਕਿਵੇਂ ਹੈ ਜਿਹੜੀ ਚੌਥੀ ਨੰਬਰ ਤੇ ਵੈੜ
ਇਹ ਤੋਕੜ ਗੱਭਣ ਵੱਛੀ ਆ ਗਈ ਵੀਰ ਜੀ, ਚਾਰ ਦੰਦ ਪਹਿਲਾ ਸੂਆ ਜੀ।
ਤੋਕੜ ਗੱਭਣ?
ਹਾਂਜੀ, ਸੱਤਾਂ ਮਹੀਨੇ ਦੀ ਗੱਭਣ ਤੇ ਸੱਤ ਕਿਲੋ ਦੁੱਧ,
ਲਓ ਜੀ, ਸੱਤਾਂ ਮਹੀਨਿਆਂ ਦੀ ਗੱਭਣ ਤੇ ਸੱਤ ਕਿਲੋ ਇਸ ਵਕਤ ਦੁੱਧ ਤੁਹਾਨੂੰ ਇੱਕ ਵੈੜ ਦਿਖਾ ਰਹੇ ਆ। ਕਰੋ ਚੈੱਕ, ਮੂੰਹ ਦੰਦੀ ਕਿਵੇਂ ਆ?
ਪੱਚੀ ਛੱਬੀ ਕਿਲੋ ਵੱਛੀ ਨੇ ਦੁੱਧ। ਫੜ ਚਾਰ ਦੇਖੋ, ਫੜ ਫੜ ਕੇ ਆ ਦੇਖੋ, ਪਿਓਰ ਚਾਰ ਦੰਦ ਆ।
ਓਏ ਲੈ ਲੈ ਵੀ, ਇਹ ਜੇ ਦੰਦ ਨਾ ਵਿਖਾਉਂਦੇ ਤੇ ਕਿਸੇ ਵੀਰ ਨੇ ਕਹਿਣਾ ਸੀ ਪਤਾ ਨਹੀਂ ਜਵਾਨ ਨਹੀਂ ਹੋ ਗਈ।
ਆ ਵੇਖ ਲਓ। ਆਹ
ਹਾਂਜੀ ਹਾਂਜੀ ਕੱਦ ਵੇਖੋ ਭਾਈ,
ਕੱਦ ਬਹੁਤ ਵੱਡਾ,
ਗੱਲ ਤੇ ਆਪਾਂ ਨਹੀਂ ਕਰਨੀ ਹੁਣ, ਆਖਦੇ ਚਾਰ ਜਾਂ ਛੇ ਮੁੜ ਕੇ ਮੂੰਹ ਨਹੀਂ ਹੋਣਾ, ਗੱਲ ਨਹੀਂ ਕਰਾਂਗੇ।
ਪੂਰਾ ਕੱਦ ਵੱਡਾ, ਠੀਕ ਹੈ ਜੀ, ਵੱਡੀ ਹਾਈਟ ਕੱਦ ਦੇ ਵਿੱਚ ਆ ਤੇ ਸੱਤਾਂ ਮਹੀਨਿਆਂ ਦੀ ਗੱਭਣ ਤੇ ਸੱਤ ਕਿਲੋ ਦੁੱਧ, ਗਾਂ ਦੂਜੇ ਸੂਏ ਲਈ ਗੱਭਣ।
ਸੱਤ ਕਿਲੋ ਦੁੱਧ, ਪੱਚੀ ਕਿਲੋ ਛੱਬੀ ਕਿਲੋ ਵੀਰਾਂ ਦਾ ਵੀ ਦੁੱਧ ਚੋਇਆ ਮੈਂ ਤੇ ਚਵਾ ਪਸਮਾ ਇਹੋ ਜਿਹਾ ਲੱਗਾ ਕਿਤੇ ਗੱਲ ਹੀ ਛੱਡ ਦੋ।
ਹਾਂ ਠੀਕ ਆ ਬਈ,
ਠੰਡੀ ਧੀਰੀ ਤੇ ਪੋਲੀ ਭੂ ਵਰਗੀ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਤੁਹਾਡੇ ਸਾਹਮਣੇ ਆ, ਕੱਦ ਬਹੁਤ ਪੂਰਾ ਵੱਡਾ ਤੇ ਕੱਲਾ ਕੱਦ ਹੀ ਨਹੀਂ ਵੱਡਾ ਗਾ, ਬਾਡੀ ਢਾਂਚਾ ਵੀ ਪੂਰਾ ਵੇਖੋਗੇ ਤੁਸੀਂ, ਨਿੱਗਰ ਆ ਪਿੰਡੇ ਦੀ, ਭਲੀ ਸਾਂ ਵੀ ਪੂਰੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ,
ਦੂਜੀ ਦੀ ਬਹੁਤ ਚੰਗੀ ਵੱਛੀ ਆ ਜੇ ਗਾੜੀ ਜੇ ਹਿਸਾਬ ਨਾਲ ਰੋਤਾ ਆਉਂਦੀ ਵੱਛੀ ਵੀਰ ਜੀ, ਕੋਈ ਲੱਖ ਰੁਪਏ ਦੀ ਬਣਨ ਵਾਲੀ ਆ ਤੇ ਕਰਮ ਵਾਲੀ।
ਨਹੀਂ ਲੇਵੇ ਦੀ ਸਾਫ ਸੁਥਰੀ ਆ ਤੇ ਸੱਤ ਕਿਲੋ ਧਾਰਾਂ, ਠੀਕ ਆ ਬਈ,
ਬਹੁਤ ਸੱਤ ਕਿਲੋ ਦੁੱਧ, ਸੱਤਾਂ ਮਹੀਨੇ ਗੱਭਣ, ਚੈੱਕ ਪਾ ਸਾਰੀ ਕੋਈ ਭਰਾ ਭਰਾ ਜਿੱਦਾਂ ਮਰਜ਼ੀ ਕਰਾ।
ਕਰੋ ਚੈੱਕ। ਹਾਂ ਵੀ ਨਵੀਂ ਬੱਚੀ ਆ, ਚਲੋ ਵੈਸੇ ਫੁਰਤੀਲੀ ਆ ਥੋੜੀ ਜੀ।
ਹਾਂਜੀ ਹਾਂਜੀ
ਲੈ ਵੀ ਫਿਰ ਸਤਨਾਮ ਕਿੰਨੇ ਦੀ ਦੇ ਦਈਏ ਸੱਤਾਂ ਮਹੀਨਿਆਂ ਦੀ ਗੱਭਣ ਤੇ ਦੁੱਧ ਸੱਤ ਕਿਲੋ?
ਇਹ ਵੱਛੀ ਵੀਰ ਜੀ ਦੇਣੀ ਦੇਣੀ ਜਿਹੜੀ ਪਚਵੰਜਾ ਹਜ਼ਾਰ ਦੀ, ਇਹਦਾ ਮੁੱਲ ਭਾਵੇਂ ਸੱਠ ਬਾਰ ਜਿੰਨਾ ਮਰਜ਼ੀ ਕਰ ਲਈ।
ਹਾਂ ਲਓ ਵੀ ਪਚਵੰਜਾ ਹਜ਼ਾਰ ਦੀ ਸਤਨਾਮ ਨੇ ਕਹਿਤਾ, ਪਰ ਪਚਵੰਜਾ ਦੀ ਆਪਾਂ ਦੇਣੀ ਨਹੀਂ, ਕਰ ਦਈਏ ਜਾਇਜ਼ ਮਾਨਤਾਨ ਕਰਕੇ ਕਰਦੇ ਕਰਦੇ
ਹਾਂ, ਚਾਰ ਦੰਦ ਵੱਛੀ ਆ, ਵੇਖ ਲਓ।
ਪੰਜਾਹ ਦੀ ਦੇ ਦਾਂਗੇ ਭਾਈ,
ਉਹ ਲੈ
ਹਾਏ ਪੂਰੇ
ਪੰਜਾਹ ਪੂਰੇ ਦੇ ਦਿਆਂਗੇ।
ਇੰਨਾ ਮਮਾ ਦੋ ਦੋ
ਪੰਜਾਹ ਦੀ, ਪੂਰੇ ਪੰਜਾਹ ਦੀ ਦੇ ਦੇ ਵੀਰ।
ਹਾਂ ਪੂਰੇ ਪੰਜਾਹ ਹਜ਼ਾਰ। ਹਾਂਜੀ
ਬਾਹਲੀ ਵੱਡੀ ਵੱਛੀ ਵੀਰ ਜੀ।
ਲਓ ਵੀ ਚੌਕੀ ਬੱਚੀ ਏ ਮੇਰੇ ਭਰਾਵੋ, ਬਾਕੀ ਤੁਹਾਨੂੰ ਦੰਦੋਂ ਵੀ ਚੈੱਕ ਕਰਾ ਦਿੱਤੀ ਏ, ਬੁੱਤ ਕੱਦ ਵੇਖ ਲਿਆ ਤੁਸੀਂ, ਪੂਰੀ ਪਲੀ ਸਭੀ ਆ, ਮੱਝਾਂ ਦਾ ਭੁਲੇਖੇ ਪਾਉਂਦੀ ਏ, ਮੱਝ ਹੀ ਲੈ ਕੇ ਜਾਓਗੇ, ਠੀਕ ਆ।
ਆਹੋ, ਫਿਰ ਚਵਾ ਵੀ ਐਡਾ, ਇਹ ਗੱਲਾਂ ਹੀ ਛੱਡ ਦੋ।
ਬਾਕੀ ਚਮਕ ਦਮਕ ਸ਼ਾਈਨਿੰਗ ਸ਼ੂਨਿੰਗ ਬੜੀ ਆ।
ਹਾਂਜੀ ਹਾਂਜੀ
ਚਲੋ ਜਿਹੋ ਜਿਹਾ ਕਿ ਸਮਾਂ ਆ ਜਾਣਾ ਉਸ ਹਿਸਾਬ ਨਾਲ ਮੇਰਾ ਵੀਰ ਕੋਈ ਚੰਗੇ ਰੁਪਈਏ ਅੱਗੇ ਨਫਾ ਵੀ ਲੈ ਲਊਗਾ।
ਲੈ ਲੂਗਾ।
ਹਾਂਜੀ,
ਤੇ ਅੱਗੇ ਆਪਾਂ ਨੈਕਸਟ ਅਗਲੇ ਪਾਸੇ ਚੱਲਦੇ ਆ ਤੇ ਪੰਜਵੇਂ ਨੰਬਰ ਤੇ ਇੱਕ ਵੈੜ ਆਪਾਂ ਦਿਖਾਉਣੇ ਆ।
ਇਹ ਵੀਰ ਜੀ ਕੋਈ ਦੂਜਾ ਸੂਆ ਜੇ, ਇਹ ਗਾੜੀ ਤੀਜੇ ਸੂਏ ਸੂਗੀ।
ਹਾਂਜੀ ਠੀਕ ਆ ਜੀ।
ਇਹਦੇ ਕੋਲ ਤੇਰਾਂ ਕਿਲੋ ਦੁੱਧ ਆ ਤੇ ਸਾਢੇ ਪੰਜਾਂ ਮਹੀਨੇ ਗੱਭਣ ਤੇ ਮਗਰ ਵੱਛੀ,
ਲਓ ਵੀ ਸਾਢੇ ਪੰਜਾਂ ਮਹੀਨਿਆਂ ਦੀ ਇਹ ਦੋਸਤੋ ਗੱਭਣ ਆ ਤੇ ਤੇਰਾਂ ਕਿਲੋ ਦੁੱਧ, ਮਗਰ ਵੀ ਵੱਛੀ, ਮਗਰ ਵੱਛੀ ਵੀ ਮਿਲ ਜਾਣੀ ਆ।
ਤੇ ਮਗਰ ਮਗਰ ਵੱਛੀ ਠੰਡੀ ਇਹ ਵੀ ਬਰਫ ਆ।
ਆਹ ਕਰੋ ਚੈੱਕ। ਸੋ ਸਾਢੇ ਤੇਰਾਂ ਕਿਲੋ ਦੁੱਧ, ਸਾਢੇ ਪੰਜ ਮਹੀਨੇ ਦੀ ਗੱਭਣ।
ਕਰੋ ਚੈੱਕ। ਸੋ ਬੱਚਾ ਮਗਰ ਵੱਛੀ ਆ, ਗਾਂ ਤੀਜੇ ਲਈ ਗੱਭਣ ਫਿਰ ਹੈ।
ਤੀਜੇ ਲਈ
ਲਓ ਜੀ, ਗਾਂ ਤੀਜੇ ਲਈ ਗੱਭਣ ਆ, ਹੁਣ ਦੂਜੇ ਸੂਬੇ ਦੇ ਵਿੱਚ ਇਹ ਚੱਲਣ ਡਈ ਆ। ਤੇ ਕੱਦ ਕੋਈ ਵੀ ਸੱਜਣ, ਕੱਦ ਆਪਾਂ ਮੈਂਸ਼ਨ ਤਾਂ ਕਰੀਦਾ ਹਰੇਕ ਪਸ਼ੂ ਦਾ ਵੀ ਦੂਰੋਂ ਨੇੜੇ ਆਉਣਾ ਤੁਸੀਂ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ।
ਸਤਾਈ ਅਠਾਈ ਕਿਲੋ ਵੀਰ ਜੀ ਵੀਰਾਂ ਨਾ ਮੈਂ ਪਚਾਸੀ ਹਜ਼ਾਰ ਦੀ ਲਈ, ਸਤਾਈ ਅਠਾਈ ਕਿਲੋ ਦੁੱਧ ਚੋਕੇ ਲਈ ਕਿਲੋ ਆਪਾਂ ਲਈ ਆ।
ਇਹ ਵੈੜ ਵੀ ਪੀਕ ਤੇ ਚੱਲੀ ਆ ਪੂਰਾ ਹਨਾ ਬਾਬੀ, ਸਤਾਈ ਅਠਾਈ ਲੀਟਰ ਦੁੱਧ ਭਰਾਇਆ, ਹੁਣ ਹੀ ਤੇਰਾਂ ਕਿਲੋ ਦੁੱਧ ਆ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ।
ਹਾਂ ਹਾਂ ਪੂਰੇ ਪੂਰੇ ਪੀ ਤੇ। ਹਾਂਜੀ, ਤੇਰਾਂ ਕਿਲੋ ਜਿਹੜਾ ਮਰਜ਼ੀ ਭੈਣ ਭਰਾ ਦਾ ਕੰਡਾ ਲਾ ਲੇ ਜਾ ਕੇ
ਕੋਈ ਮਹੀਨੇ ਮਤਲਬ ਕੋਈ ਦੋ ਮਹੀਨਿਆਂ, ਕੋਈ ਡੇਢ ਦੋ ਮਹੀਨਿਆਂ ਬਾਅਦ ਬਣੀ ਵੀ ਹੋਊਗੀ, ਕੋਈ ਘੱਟੋ ਘੱਟ ਹੁਣ ਵੀ ਕੋਈ ਸੂਆ ਇਹਦਾ ਕੋਈ ਸਾਢੇ ਸੱਤ ਮਹੀਨੇ ਹੋ ਹੀ ਗਿਆ ਹੋਊਗਾ।
ਬਣੇ। ਹਾਂਜੀ, ਆਹ ਵੱਛੀ ਖਾਵੇ। ਹਾਂਜੀ ਹਾਂਜੀ, ਆਹ ਵੀ ਸਾਢੇ ਪੰਜਾਂ ਦੀ ਗੱਭਣ ਆ ਵੱਛੀ,
ਆ ਸਾਢੇ ਪੰਜਾਂ ਦੀ ਗੱਭਣਾ, ਕੋਈ ਡੇਢ ਦੋ ਮਹੀਨੇ ਦੀ ਬਣੀ ਸੌਰੀ ਵੀ ਹੋਊਗੀ। ਮਗਰ ਵੱਛੀ ਹੈ, ਚਲੋ ਇਹਦੇ ਤੋਂ ਅੰਦਾਜ਼ਾ ਲੱਗ ਹੀ ਜਾਂਦਾ।
ਵੱਛੀ ਵੱਲੋਂ ਬੋਦੀ ਆਈ ਵੱਛੀ। ਹਾਂ ਹਾਂ ਹਾਂਜੀ ਹਾਂਜੀ
ਇਹ ਕੋਈ ਸੱਤਾਂ ਮਹੀਨੇ ਦੀ ਮੰਨ ਲਏ, ਕੋਈ ਸਾਢੇ ਸੱਤਾਂ ਦੀ ਮੰਨ ਲਏ। ਬਾਕੀ ਮੇਰੇ ਭਰਾਵੋ ਇਹ ਮਗਰ ਵੱਛੀ ਤੁਹਾਨੂੰ ਨਾਲ ਹੀ ਮਿਲ ਜਾਣੀ ਹੈ।
ਹਾਂਜੀ,
ਬਹੁਤ ਵਧੀਆ ਚੰਗਾ ਬੱਚਾ ਮਗਰ। ਆਹ ਦੇਖੋ ਜੀ, ਇਹ ਕਿਸਾਨ ਵੀਰੋ ਤੇਰਾਂ ਕਿਲੋ ਦੁੱਧ ਸਾਢੇ ਪੰਜਾਂ ਮਹੀਨਿਆਂ ਦੀ ਵਹਿੜ ਆਪਾਂ ਜਿਹੜੀ ਤੁਹਾਨੂੰ ਚੈੱਕ ਪਾਸ ਵਿਖਾਈ ਆ। ਇਹਦਾ ਰੇਟ ਪੁੱਛ ਲਾਂਗੇ, ਦੇਣੀ ਕਿੰਨੇ ਦੀ ਹੈ ਵੀਰ ਸਤਨਾਮ? ਇਹ
ਇਹਦਾ ਮੁੱਲ ਪਚਵੰਜਾ ਕਰ ਲੈਂਦੇ ਆ।
ਭਾਵੇਂ ਸੱਠ ਕਰ ਲਓ ਜੇ ਕਰਨਾ ਹੀ ਹੈ।
ਇਹ ਤਿੰਨ ਚੀਜ਼ਾਂ ਨਾਲ ਆ, ਇਹ ਤਿੰਨ ਚੀਜ਼ਾਂ, ਦੁੱਧ ਵੀ ਆ, ਗੱਭਣ ਵੀ ਆ, ਬੱਚਾ ਵੀ ਆ, ਹੈ ਕਿ ਨਹੀਂ?
ਆ
ਇਹ ਵੀਰ ਜੀ ਪੂਰੇ ਪੰਜਾਹ ਦੀ ਦੇ ਦਾਂਗੇ, ਪੂਰੇ ਪੰਜਾਹ ਦੇ ਦਾਂਗੇ।
ਪੂਰੇ ਪੰਜਾਹ ਦੀ, ਸੰਤਾਲੀ ਹਜ਼ਾਰ ਦੀ।
ਚਾਲੀ ਦੀ ਦੇ ਦਾਂਗੇ, ਸੰਤਾਲੀ
ਲਓ ਵੀ ਸੰਤਾਲੀ ਦੀ ਦੇ ਦਿਓ, ਸੰਤਾਲੀ ਹਜ਼ਾਰ ਦੀ।
ਠੀਕ ਹੈ। ਆਪਦੇ ਵਿੱਚ ਵੇਖੋ ਇਹੋ ਕੋਸ਼ਿਸ਼ ਵੀ ਭੈਣ ਭਰਾ ਨੂੰ ਚੰਗਾ ਰਹੀਏ, ਚੰਗਾ ਰਹੀਏ।
ਆ ਆ ਵੀਰ ਸਤਨਾਮ ਇਹਦਾ ਰੇਟ ਦੱਸਤਾ ਬਸ। ਅੱਗੇ ਆ ਵਾਈਟ ਰੰਗ ਦੇ ਵਿੱਚ
ਇਹ ਆ ਗਈ ਜੀ, ਇਹ ਵੀ ਮਤਲਬ ਉਹ ਜਿਹਨਾਂ ਤੋਂ ਆਪਾਂ ਲਈ ਉਹਨੇ ਪਹਿਲੇ ਸੂਈ ਸੂਈ ਆ, ਕੋਈ ਪਹਿਲਾਂ ਵਾਲੇ ਵੀ ਦੂਜਾ ਵਾਲੇ।
ਆ ਆ
ਇਹ ਵੀਰ ਜੀ ਅੱਜ ਹੀ ਸਵੇਰੇ ਚੈੱਕ ਪਾਸ ਹੋਈ ਜੀ, ਇੱਥੇ ਆਪਾਂ ਕਰਵਾਈ ਆ।
ਸੰਭਲ ਕੇ ਮਾੜਾ ਵੇਖਿਆ।
ਇਹਦੇ ਕੋਲ ਦਸ ਕਿਲੋ ਦੁੱਧ ਆ, ਦੋ ਮਹੀਨੇ ਚੈੱਕ ਪਾਸ ਹੋ ਗਈ ਜੀ।
ਲਓ ਵੀ ਦੋ ਮਹੀਨਿਆਂ ਦੀ ਇਹ ਦੋਸਤੋ ਚੈੱਕ ਪਾਸ ਹੋ ਗਈ ਆ। ਦੁੱਧ ਕਿੰਨਾ ਦੱਸਿਆ ਵੀਰ?
ਦਸ ਕਿਲੋ ਹੈ ਕੰਡੇ ਦਸਾਂ ਤੋਂ ਘੱਟ ਪਲੱਸ ਹੀ ਹੋਊ, ਅੰਦਰ ਨਾ ਹੋਊਗਾ।
ਦਸ ਕਿਲੋ ਦੁੱਧ ਆ। ਲਓ ਜੀ ਦਸ ਕਿਲੋ ਦੁੱਧ। ਬਾਕੀ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਸਟੇਟ ਪੜੇ ਦੇ ਵਿੱਚ, ਕੱਦ ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ।
ਇਹ ਇੱਥੇ ਆਪਣੇ ਘਰੇ ਅੱਜ ਹੀ ਸਵੇਰੇ ਕਰਵਾਈ ਹੈ ਜੀ।
ਠੀਕ ਆ ਜੀ, ਆਪਾਂ ਅੱਜ ਕਰਾਤੀ ਚੈੱਕ।
ਹਾਂਜੀ, ਆਪਣੇ ਘਰੇ ਕਰੇ ਵੀਡੀਓ ਬਣੀ ਸਾਰਾ ਕੁਝ।
ਸੋ ਦੋ ਮਹੀਨੇ ਦੀ ਅੱਜ ਹੀ ਜਿਹੜੀ ਦੋਸਤੋ ਚੈੱਕ ਹੋਈ ਆ, ਤਰੀਕ ਪੰਜ ਸਤੰਬਰ, ਅੱਜ ਚੈੱਕ ਵੀਰ ਸਤਨਾਮਾ ਦਾ ਵੀ ਕਰਾਈ ਆ। ਦਸ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ, ਦੋ ਦੋ ਧਾਰਾਂ ਇਧਰ ਤੁਹਾਨੂੰ ਮਾਰ ਕੇ ਦਿਖਾ ਰਿਹਾ ਵੀਰ। ਇਹ ਅਗਲੇ ਪਿਛਲੇ ਥਾਣਾ। ਠੀਕ ਆ ਜੀ,
ਮਾਲ ਸਾਰਾ ਜਿਗਰੇ ਵਾਲਾ ਹੀ, ਅਸੀਂ ਚਲੋ ਨਿੱਤ ਦਾ ਕੰਮ ਆ ਵੀ ਵੀਰ ਜੀ, ਆਖੀ ਦਾ ਮਤਲਬ ਮਾੜਾ ਲਵਾਂਗੇ ਵੱਡੀ ਗੱਲ, ਦੋ ਚਾਰ ਹਜ਼ਾਰ ਵੱਧ ਕਮਾ ਲਾਂਗੇ ਹਨਾ।
ਠੀਕ ਆ ਬਾਈ। ਉਹ ਨਹੀਂ ਕਿਹਦਾ ਜੀਤ ਨਹੀਂ ਵੀਰ ਕਰਦਾ, ਵੇਖੋ ਦੁਕਾਨਦਾਰੀ ਤੇ ਤੁਹਾਡੀ ਵੀ ਦੁਕਾਨਦਾਰੀ ਆ, ਕੋਈ ਬੰਦਾ ਨਹੀਂ ਚਾਹੂਗਾ ਵੀ ਯਾਰ ਚੱਲ ਕੇ ਵੀ ਹਮੇਸ਼ਾ ਹੀ ਵੀ ਪਤਾ ਨਹੀਂ ਕਿਵੇਂ ਪੈਸੇ ਚੱਕਰ ਹੁੰਦੇ ਆ, ਕਿਵੇਂ ਇਕੱਠੇ ਕਰਕੇ ਅਗਲਾ
ਤੇ ਮੁੜ ਕੇ ਜਿਹੜਾ ਮਾੜਾ ਇੱਕ ਨੂੰ ਦਿੱਤਾ ਨਾ ਉਹਨੇ ਦਹਾਂ। ਨਾਲੇ ਵੀਰ ਜੀ ਇਹਦੇ ਵਿੱਚ ਇਹ ਆ ਨਾ, ਵੇਖੋ ਹੁਣ ਅਸੀਂ ਕੋਈ ਪੰਜ ਛੇ ਲੱਖ ਰੁਪਇਆ ਲਾ ਕੇ ਮਾਲ ਲਿਆਉਣੇ, ਪਹਿਲਾਂ ਤਾਂ ਅਸੀਂ ਆਪਦੇ ਵਾਸਤੇ ਲਿਆਉਣੇ ਆ, ਹੁਣ ਗਾੜੀ ਚਲੋ ਵਿਕੇ ਨਾ ਵਿਕੇ ਉਹਦੇ ਬਾਅਦ ਦੀਆਂ ਗੱਲਾਂ ਨਾ ਹੈ।
ਆ ਬਸ ਬਸ ਬਸ
ਇਹ ਅਸੀਂ ਮੁੜ ਕੇ ਗੰਦਾ ਲਿਆ ਕੇ ਤੇ ਅਸੀਂ ਕਿੱਥੇ ਬਣਿਆ ਵਾ, ਹੈ ਕਿ ਨਹੀਂ?
ਕਿੱਥੇ ਬਣਨਾ ਇਹ ਤਾਂ ਆਪ ਨੂੰ ਪੈ ਗਿਆ ਨਾ ਬਾਅਦ ਵਿੱਚ।
ਇਹ ਚੱਕਰ ਬਸ ਲੱਗਦੀ ਵਾ।
ਕੋਈ ਚਲੋ ਗੰਦਾ
ਚਲੋ ਵੀਰ ਮਾਲ ਦਾ ਇੱਕ ਟਾਈਮ ਇਹਨੇ ਤਸੱਲੀ ਕਰਨੀ ਚੋਣਾ ਵਾ, ਅਗਲੇ ਦਿਨ ਸਵੇਰੇ ਜਾ ਕੇ ਚੋ ਕੇ ਤਸੱਲੀ ਕਰਕੇ ਫੇਰ।
ਆ ਸਤਨਾਮ ਇਹਦਾ ਕੀ ਰਹੂਗਾ?
ਇਹਦਾ ਮੁੱਲ ਵੀ ਜੀ ਕੋਈ ਨਹੀਂ, ਮੁੱਲ ਭਾਵੇਂ ਪੰਤਾਲੀ ਕਰ ਲਈਏ, ਬਿਆਲੀ ਕਰ ਲਈਏ, ਪੂਰੇ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ?
ਚਾਲੀ ਦੀ।
ਚਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਅੱਛਾ ਅੱਛਾ, ਲੈ
ਪੈਂਤੀ ਦੇ ਦਾਂਗੇ ਭਾਜੀ, ਵੱਡੀ ਵਹਿੜ ਆ,
ਪੈਂਤੀ ਥੋੜਾ
ਸਾਰੇ ਵੱਡੇ ਵੜਤੇ ਆ।
ਪੈਂਤੀ ਦੀ ਦੇ ਦਾਂਗੇ ਭਾਜੀ,
ਯਾਰ, ਪਹੁੰਚ ਵੀ ਕਰਨੀ ਪੈਣੀ, ਮੱਛੀ ਕਿਸ ਤਰ੍ਹਾਂ ਦੀ ਆ।
ਪੈਂਤੀ ਹਜ਼ਾਰ ਦੀ।
ਪੈਂਤੀ ਹਜ਼ਾਰ।
ਲਓ ਵੀ ਚੱਕੋ, ਪੈਂਤੀ ਹਜ਼ਾਰ ਦੀ, ਦੋ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਅੱਜ, ਦਸ ਕਿਲੋ ਦੁੱਧ।
ਦੁੱਧ ਨੇ ਹੋਰ ਵੱਧਦੀ ਆਉਂਦੀ, ਦੁੱਧ ਨੇ ਵੱਧ ਜਾਣਾ ਕਰਮਾਂ ਵਾਲੀ ਨੇ।
ਤੇ ਚਲੋ ਵੀ ਉਹ ਗਾਂ ਫਿਰ ਸਤਨਾਮ ਜਿੰਨੀ ਕੁ ਕਿਸੇ ਪੁੱਜ।
ਹਾਂਜੀ, ਪਰਸੋਂ ਹੋਈ ਆ ਜਿਹੜਾ ਕੋਈ ਸੇਵਾ ਤੇ ਮੇਰੇ ਕੋਲ ਆਪਣੀ ਸੇਵਾ ਵੀ ਜ਼ਿਆਦੀ ਆ।
ਹਾਂ
ਐਵੇਂ ਆਪ ਕਈ ਵਾਰੀ ਕਰੀ ਜਾਂਦੇ ਸਾਡੇ ਕੋਲ ਵੰਡ ਪਰਸੋਂ ਦਾ ਮੌਕਾ, ਅਸੀਂ ਤੇ ਕੰਨਾਂ ਦਾ ਰਿਵਾਜ ਭਾਵੇਂ ਲਈਏ, ਪਰਸੋਂ ਦਾ ਮੌਕਾ ਨਿਕਲ ਦਿੱਤਾ।
ਠੀਕ ਆ, ਨਹੀਂ ਨਹੀਂ ਆ ਬਿਲਕੁਲ ਬਿਲਕੁਲ।
ਠੀਕ ਆ, ਐਵੇਂ ਆਖਰ ਕਈ ਆਖਰ ਵੀ ਨਹੀਂ ਮੌਕਾ ਤੇ ਅੰਦਰੋਂ ਗਿਆ ਤੇ ਪਾਉਣ
ਆ ਨਹੀਂ ਨਹੀਂ, ਇਹ ਕੋਨਾ ਕੋਈ ਮਨਾਉਣਾ, ਅਕਸਰ ਦੁੱਧ ਤੋਲ ਕੇ ਦੇਣਾ ਤੇ ਮਿਹਨਤ ਖੇਚਲ ਤਾਂ ਆਪ ਕਰਨੀ ਪੈਣੀ ਆ।
ਨਾ ਨਹੀਂ ਨਾ। ਉਹ ਸਾਡੇ ਜਿਹੜੇ ਕਰਮਾਂ ਵਾਲੇ ਆਉਂਦੇ ਆ ਪ੍ਰਾਹੁਣਿਆਂ ਨੂੰ, ਇਹਦੇ ਜਿਸ ਤਰ੍ਹਾਂ ਪ੍ਰਾਹੁਣੇ ਭੈਣ ਭਰਾ ਦੀ ਸੇਵਾ ਕਰਦੇ ਨਾ, ਇਹ
ਹਾਂਜੀ ਹਾਂਜੀ, ਹਾਂ
ਇਹ ਗ੍ਰੈਂਡ ਪੈਲਸ ਚ ਆਉਂਦੀਆਂ,
ਤੋਂ ਇਹ ਗ੍ਰਹਿ
ਹੈ ਹਾਂ
ਉਹ ਨਾਂ ਲੈ ਲੈਂਦੇ ਆ ਨਾ, ਉਹਦੇ ਮਗਰਲੇ ਤੇ ਬੰਨੇ ਇੱਕ ਨਿੱਕਾ ਗ੍ਰੈਂਡ ਪੈਲਸ ਆ।
ਨਾ ਮੈਂ ਨਾ ਵੀ ਬਸ ਬਸ ਬਸ, ਤੇ ਚੰਗੀ ਗੱਲ ਆ।
ਇਹ ਨਵੇਂ ਨਵੇਂ ਪਕਵਾਨ ਖਾਂਦੀਆਂ ਕਰਮਾਂ ਵਾਲੀਆਂ। ਇਹ ਸੂਈ ਦੇ ਵਿੱਚ ਪਰਸੋਂ ਦੀ ਆ ਆਪਾਂ ਗੱਭਰੂ ਪਾਈ ਵੀਡੀਓ ਆ, ਤੇ ਇਹਦਾ ਬੱਚਾ ਨਾ ਉਹ ਉਦੋਂ ਮੀਂਹ ਜਿਹਾ ਪੈਂਦਾ, ਇਹਦੇ ਕੋਲੇ ਠੜ ਲੱਗ ਗਈ, ਉਹ ਕੱਲ ਮਰ ਗਿਆ ਵਾ।
ਲਓ ਜੀ, ਪਰਸੋਂ ਦੀ ਸੂਈ ਆ, ਬੱਚਾ ਮਰ ਗਿਆ ਦਾ। ਠੀਕ ਆ ਠੀਕ ਆ,
ਆਂਦੀ ਹੁੰਦੀ ਕੋਲ ਤੇ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਜੀ, ਪੱਕਾ ਇਹਦਾ ਬੋਲਾ ਚੋਣ ਵਾਲਾ
ਹਾਂ ਲਓ ਵੀ ਕਰੋ ਚੈੱਕ, ਠੀਕ ਆ ਜੀ। ਇਹ ਪਰਸੋਂ ਦੀ ਸੂਈ ਹੈ ਗਾਂ, ਠੀਕ ਆ। ਬਾਕੀ ਬੱਚਾ ਦਾ ਮਰ ਗਿਆ, ਠੀਕ ਆ ਜੀ, ਐਕਸਪਾਇਰ ਹੋ ਗਿਆ ਬੱਚਾ।
ਬੱਚਾ। ਹਾਂ, ਬਾਕੀ ਜੇਰ ਜੂਰ ਐ ਸਾਰਾ ਕੁਝ ਹੋ ਕੇ ਰਿਪੋਰਟ ਵਧੀਆ ਜੇਰ ਪਈ ਆ, ਚੋਣ ਵੀ ਏਡੀ ਚੰਗੀ ਨਿਕਲੀ, ਗੱਲਾਂ ਛੱਡ ਦੋ।
ਹਾਂ ਹਾਂ,
ਤੇ ਚੌਦਾਂ ਪੰਦਰਾਂ ਕਿਲੋ ਬੋਲਾ
ਮੈਂ ਵੀ ਧਾਰਾਂ ਵੀ ਮਰਾਉਣੀਆਂ ਨਾ, ਇੱਕੇ ਥਾਂ ਦੁੱਧ ਦਾ ਸਾਰੇ ਦੁੱਧ ਉਹ ਉੱਥੇ ਕਰ ਲਗੇ ਫਿਰ ਮਾੜਾ
ਮਾਰਦੇ, ਚੱਲ ਮਾਰਦੇ ਦੋ ਇਹ ਇਦਾਂ ਏਦਾਂ ਮਾਰਦੇ।
ਗਾਂ ਕਰ ਲਾ, ਕੋਈ ਗੱਲ ਨਹੀਂ।
ਦੁੱਧ ਮਾਰ।
ਇਹ ਇਹ ਵੇਖੋ ਕਿੱਡੀ ਚੰਗੀ ਗਾਂ ਵਾ। ਹੁਣ ਆਉਂਦਾ ਤੇ ਮਾਲ ਮਗਰੋਂ ਕਿਸੇ ਭੈਣ ਭਰਾ ਨੇ ਪੱਠਾ ਹੀ ਨਹੀਂ ਪਾਇਆ ਵੀਰ ਜੀ ਨੂੰ।
ਹਾਂ ਪੱਠਾ ਨਹੀਂ ਪਾਇਆ, ਬਾਕੀ ਥੱਲਿਓਂ ਵਾਜਾ ਮੌਜੂਦ ਨਾਲ ਜ਼ਿਆਦਾ ਲਈ ਫਿਰਦੀ ਆ।
ਆਹ ਇਹ ਵੱਡੀਆਂ ਨੂੰ ਵੀ ਪਰੇ ਕਰੀ ਜਾਂਦੀ ਕਰਮ ਵਾਲੀ ਏਡੀ ਜ਼ਿਆਦੀ।
ਵੱਡੀਆਂ ਨੂੰ ਵੀ ਆਂਦੀ ਪਰੇ ਹਟ ਜਾਓ ਬਿਲਕੁਲ।
ਆਹੋ,
ਲਓ ਵੀ ਆ ਕਰੋ ਚੈੱਕ, ਅਗਲੇ ਥਣਾਂ ਦੀ ਚਵਾਈ ਆ, ਪਰਸੋਂ ਦੀ ਸੂਈ ਵੈੜ ਤੁਹਾਨੂੰ ਦਿਖਾ ਰਿਹਾ। ਬੋਲਾ ਕਿੰਨਾ ਦੱਸਿਆ ਜੀ?
ਚੌਦਾਂ ਪੰਦਰਾਂ ਕਿਲੋ ਵੀਰ ਜੀ ਚਵਾ ਕੇ ਦਵਾਂਗੇ ਆ, ਜਿਸ ਤਰ੍ਹਾਂ ਮਰਜ਼ੀ ਕੋਈ ਚੋਲੇ ਆ ਗਏ।
ਚੌਦਾਂ ਪੰਦਰਾਂ ਕਿਲੋ ਆ। ਲਓ ਜੀ, ਚੌਦਾਂ ਪੰਦਰਾਂ ਕਿਲੋ ਬੋਲਾ ਮੇਰਾ ਭਰਾ, ਜਿੱਦਾਂ ਮਰਜ਼ੀ ਚੋ ਚੋ ਤਸੱਲੀ ਕਰੋ। ਬਾਕੀ ਗਾਂ ਤੁਹਾਨੂੰ ਵਿਖਾ ਦੇਣੀ ਪੂਰੀ ਪ੍ਰੋਪਰ ਤਸੱਲੀ ਦੇ ਨਾਲ, ਬਲੈਕ ਰੰਗ ਦੇ ਵਿੱਚ ਆ। ਬਾਕੀ ਥਣ ਥੁਣ ਤੁਹਾਡੇ ਸਾਹਮਣੇ ਆ, ਪਸਮ ਪੁਸਮ ਕੇ ਜਦੋਂ ਕਰਮਾਂ ਵਾਲੀ, ਠੀਕ ਆ ਜੀ, ਜਿੱਦਾਂ ਮਰਜ਼ੀ ਵੀਰਾਂ
ਬੜੀ ਚਵਾਈ ਲੱਗੀ ਆ।
ਭਾਈ ਇਹਦੀ ਗਰੰਟੀ ਹੋਊ ਆਪਣੇ, ਮੰਨ ਲਓ ਅਗਲੇ ਦੇ ਘਰੇ ਜਾ ਕੇ ਮੈਲਾ ਸੁੱਟੂਗੀ ਤਾਂ ਤਾਜੀ।
ਵੀਰ। ਹਾਂ ਠੀਕ ਹੈ ਠੀਕ ਹੈ,
ਹਾਂਜੀ, ਆਪਾਂ ਤੁਹਾਨੂੰ ਦੱਸਿਆ ਵੀ ਬੱਚੇ ਵਾਲਾ ਨਹੀਂ ਕੰਮ ਕਰਨਾ, ਨਹੀਂ ਤੇ ਤਾਜੀ, ਇਹਨੂੰ ਡਰ ਵੀ ਕੋਈ ਨਹੀਂ, ਪਰ ਆਪਾਂ ਲਾਉਣਾ ਨਹੀਂ।
ਆ ਨਹੀਂ ਨਹੀਂ ਬਸ ਠੀਕ ਆ,
ਹਾਂਜੀ,
ਕੀ ਹੋਈ ਵੱਡੀ ਗੱਲ, ਦੋ ਚਾਰ ਹਜ਼ਾਰ ਘਟ ਜਾਊਗਾ।
ਉਹਨੇ ਕੋਈ ਗੱਲ ਨਹੀਂ।
ਅਗਲੇ ਦੇ ਘਰੇ ਜਾ ਕੇ ਮੈਲਾ ਸੁੱਟੂਗੀ ਗਾਂ, ਆਪਣੀ ਗਰੰਟੀ।
ਸੱਚਾਈ ਦਾ ਵੀਰ ਸਤਨਾਮ ਸੱਚਾਈ ਆ, ਹਨਾ, ਕਿਸੇ ਨੂੰ ਆਪਾਂ ਧੋਖੇ ਦੇ ਵਿੱਚ ਰੱਖ ਕੇ ਦਿੱਤੀ ਚੀਜ਼ ਫਿਰ
ਵੇਖੋ ਵੀਰ ਜੀ ਲੰਮਾ ਅਸੀਂ, ਹਾਂਜੀ ਹਾਂਜੀ, ਮਹਾਰਾਜ ਤੋਂ ਡਰ ਕੇ ਆਨੇ ਅਸੀਂ, ਇਹਨਾਂ ਸਰੋਂ ਕਰਮਾਂ ਵਾਲੀਆਂ ਸਰੋਂ ਰੋਟੀ ਖਾਣ ਡਏ ਆ।
ਹਾਂ ਹਾਂ, ਇਹ ਤਾਜੀ ਆ, ਕਰਮ ਵਾਲੀ ਮੈਲਾ ਸੁੱਟੂਗੀ।
ਮੈਂ ਨਾ ਵੀ ਵੀਰ ਸਤਨਾਮ ਅਜਿਹੋ ਜਿਹੇ ਹਾਲਾਤ ਬਣ ਗਏ ਨਾ ਲੋਕਾਂ ਦੇ ਵੀ ਥੋੜੇ ਬੰਦਾ ਨਾ ਜ਼ਿਆਦੇ ਨੂੰ ਲੋਚਦਾ, ਥੋੜਿਆਂ ਤੋਂ ਵੀ ਜਾਂਦਾ, ਤੇ ਜਿੱਥੇ ਮਾਲਕ ਨੇ ਰੱਖਿਆ।
ਐਵੇਂ ਮਤਲਬ ਕਈ ਬੰਦੇ ਰਸੋਂ ਕਰਦੇ ਆਉਣ ਇਹ ਨੀ। ਹਾਂਜੀ ਹਾਂ, ਅਸੀਂ ਉਹ ਕੰਮ ਕਰਨ ਵਾਲੇ ਜਾਂ ਨਿੱਤ ਨਵੇਂ ਸੂਰਜ ਮਹਾਰਾਜ ਦੀ ਕਿਰਪਾ ਨਾਲ ਵੀਰ ਜੀ। ਵੇਖੋ ਲੋਕ ਮਹੀਨਾ ਮਹੀਨਾ ਦੋ ਦੋ ਮਹੀਨੇ ਖਵਾ ਕੇ ਫਿਰ ਪੈਸਾ, ਫਿਰ ਨਿੱਤ ਨਵੇਂ ਸੂਰਜ ਪੈਸੇ ਦਾ ਮੂੰਹ ਵੇਖੀਦਾ ਇਹਨਾਂ ਦੇ ਸਿਰੋਂ।
ਹਾਂ ਬਸ ਬਸ ਬਸ, ਹਾਂ
ਦੋ ਟਾਈਮ ਕਰਮਾਂ ਵਾਲੀਆਂ ਉਤਰਾ ਪੈਸੇ ਦਿੰਦੀਆਂ ਜਿਹੜਾ ਘਰੋਂ ਦੁੱਧ ਵੇਚਦੇ ਆ।
ਆ
ਇਹ ਜਦੋਂ ਕੋਈ ਵੇਚ ਜਾਂਦੇ ਉਹੀ ਤੁਹਾਡੇ ਸਾਹਮਣੇ ਵੇਖ ਲਓ, ਪੰਜ ਰੁਪਈਆਂ ਦੀ ਵੱਟ ਕੇ ਦੋ ਮਹੀਨੇ ਦੇ ਅੰਦਰ ਰੱਖੀ ਆ।
ਬਸ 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 ਵੀਰ ਬਸ।
ਐਵੇਂ ਨੀ ਤੇ ਜੇ ਕਾਹਤੋਂ ਐ ਧੋਖਾ ਧੜੀ ਕਰਨਾ। ਹਾਂਜੀ,
ਲੈ ਵੀ ਵੀਰ ਸਤਨਾਮ ਬੋਲਦੇ ਮੁੱਲ ਦੇ ਦਈਏ ਕਿ
ਇਹਦਾ ਮੁੱਲ ਵੀਰ ਜੀ ਆਪਾਂ ਉਦੋਂ ਬਿਆਲੀ ਹਜ਼ਾਰ ਦੀ ਮਤਲਬ ਪਹੁੰਚ ਕੀਤੀ ਸੀ।
ਹਾਂ
ਚਲੋ ਹੁਣ ਬੱਚੇ ਦਾ ਤੁਸੀਂ ਜੋ ਵੀ ਬਟਾ ਲਾਉਣਾ ਲਾ ਦਿਓ,
ਮੈਂ ਕੀ ਲਾਉਣਾ, ਤੁਸੀਂ ਆਪੇ ਦੱਸ ਦਿਓ ਜਿੰਨੇ ਵੀ ਗੁੰਜਾਇਸ਼ ਕੱਢ ਕੇ ਪੂਰਾ ਮਾਨ।
ਚਾਲੀ ਹਜ਼ਾਰ ਤੇ ਦੋ ਹਜ਼ਾਰ ਛੱਡ ਦਾਂਗੇ, ਅਠੱਤੀ ਦੇ ਦਾਂਗੇ।
ਅਠੱਤੀ ਦੀ
ਪੈਂਤੀ ਦੇ ਦਾਂਗੇ ਭਾਈ।
ਚੱਕੋ
ਚਲੋ ਕੋਈ ਨੀ, ਬਹੁਤ ਹੀ ਜ਼ਿਆਦਾ ਖਰੀ ਹੈ, ਚਲੋ ਪੈਂਤੀ ਇਹਦੇ ਵਿੱਚੋਂ ਸਾਨੂੰ ਥੋੜੀ ਲੇਸ ਹੀ ਲੱਗਣੀ, ਕੋਈ ਗੱਲ ਨਹੀਂ।
ਪੈਂਤੀ ਹਜ਼ਾਰ ਦੀ, ਬਾਕੀ ਕੋਈ ਗੱਲ ਨਹੀਂ। ਲਓ ਵੀ ਪੈਂਤੀ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਅੱਜ ਵੈੜ ਮਿਲ ਜੂਗੀ ਭਰਾਵਾਂ ਨੂੰ।
ਹਾਂਜੀ,
ਬਾਕੀ ਵੈੜਾਂ ਪ੍ਰੋਪਰ ਤੁਹਾਨੂੰ ਦਿਖਾ ਦਿੱਤੀਆਂ ਨੇ, ਤਸੱਲੀ ਨਾਲ ਮਾਲ ਦਿਖਾਤਾ। ਆ ਕੇ ਕਿਸੇ ਭਰਾ ਨੇ ਖਰੀਦਣੀ ਆ, ਆਨਲਾਈਨ ਖਰੀਦਣੀ ਆ, ਉਹ ਜਿੱਦਾਂ ਮਰਜ਼ੀ ਆਪਦੀ ਵੇਖ ਲਿਆ ਜੀ, ਠੀਕ ਆ।
ਇਹ ਫਿਰ ਕੱਟੀ ਏ। ਹਾਂਜੀ,
ਇੱਧਰਲੇ ਪਾਸੇ ਇੱਕ ਤੁਹਾਨੂੰ ਕੱਟੀ ਵਿਖਾ ਦਿੰਨੇ ਆ। ਆਹ ਵੇਖੋ ਜੀ,
ਕੱਟੀ ਤੋਂ ਤਰ੍ਹਾਂ ਇਹ ਕੱਟ ਇਹਦੇ ਕੱਟ ਲਈ ਬੜੀ ਸ਼ੌਕ ਨਾਲ ਲਈ ਇਹਨੇ ਭਾ ਨੇ।
ਲਓ ਵੀ ਨੀਲੀ ਰਾਵੀ ਦੀ ਕੱਟੀ ਆ ਗਈ ਆ।
ਇਹ ਵੇਗੀ ਆ ਜੀ, ਇਹ ਵੇਗੀ ਹਾਂ।
ਆਹ ਵੇਖੋ ਜੀ, ਸੇਲ ਹੋ ਗਈ ਆ,
ਇਹ ਫਲੋਰ ਦਾ ਵੀ ਇਹਦਾ ਬੜੇ ਛੇ ਮਹੀਨੇ ਹੋ ਗਏ ਮਗਰ ਪਿਆ ਸੀਗਾ।
ਚਲੋ ਦੇਤੀ ਉਹਨੂੰ, ਬਹੁਤ ਵਧੀਆ ਹੋ ਗਿਆ।
ਹਾਂ, ਤੇ ਉਹ ਵੀਡੀਓ ਪਾਈ ਹੁਣ ਆ ਜੀ ਆਪਣੇ ਕੋਲ।
ਲਓ ਵੀ ਇਹ ਕੱਟੀ ਸੇਲ ਹੋ ਗਈ ਆ, ਟੇਢੇ ਕੱਟ।
ਹਾਂਜੀ,
ਤੇ ਇੱਧਰ ਇੱਕ ਕੱਟੀ ਵਿਖਾ ਦਿੰਦੇ ਬਲੈਕ ਰੰਗ ਦੇ ਵਿੱਚ। ਕਿੰਨੀ ਕੁ ਉਮਰ ਇਹਦੀ?
ਇਹ ਲਾਓ ਵੀ ਭਾਵੇਂ ਛੇ ਸੱਤ ਮਹੀਨੇ ਦੀ ਹੋਊ ਆਪ।
ਸੱਤਾਂ ਕੁ ਮਹੀਨੇ ਦੀ ਮੰਨ ਲੈ ਕੋਈ।
ਹਾਂ, ਵੇਖੋ ਸਾਨ ਝੋਲੀ ਬੜੀ ਤਕੜੀ ਮੈਂ ਦੀ।
ਬਾਕੀ ਥਣ ਵਿਖਾ ਦਿੰਦੇ ਆਪਾਂ ਤੁਹਾਨੂੰ ਚਾਰੇ ਥਾਣਾ।
ਇਹ ਆਪਾਂ ਸੌਦਾ ਲਾਇਆ ਕੱਟੇ ਦੇ ਨਾਲ, ਉਹ ਵੀਰ ਕਹਿੰਦਾ ਮੈਨੂੰ ਰੇੜੀ ਵਾਲੇ ਚਾਹੀਦਾ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਮੈਂ ਬੜੀ ਤਕੜੀ।
ਝੋਲੀ ਝਾਲੀ ਸੋਹਣੀ ਬਣਾਊਗੀ, ਵੱਟ ਵੁੱਟ ਕਾਫੀ ਆ। ਹਾਂ, ਇਹ ਫਿਰ ਸਤਨਾਮ ਕੀ ਮੁੱਲ ਦੀ ਆ, ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਛੋਟਾ ਜਿਹਾ ਕਰ ਦੇਣਾ, ਮੁੱਲ ਭਾਵੇਂ ਦਸ ਬਾਰਾਂ ਕਰ ਲਈਏ, ਜੇ ਇਹਦੇ ਘਟਾਉਣੇ ਫਿਰ ਵੱਧ ਮੰਗ ਲਾ।
ਆ ਆ ਨਹੀਂ ਵੱਧ ਨਹੀਂ ਮੰਗ ਲਾ, ਜਿੱਥੇ ਜਿੰਨੇ ਕੁ ਦਾ ਸੌਦਾ ਉਹਨੇ ਦਾ ਦੇ ਦਈਏ। ਹਾਂ,
ਇਹ ਅੱਠ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਅੱਠ ਹਜ਼ਾਰ ਤੇ।
ਆ ਲਾਓ ਪੰਜੀ ਸੌ ਭਾੜਾ ਨਿਕਲ ਜਾਣਾ, ਸਾਢੇ ਕੁ ਪੰਜ ਹਜ਼ਾਰ ਦੇ ਦੇ ਕੱਟੀ ਤੇ ਬਹੁਤ ਹੀ ਚੰਗੀ ਹੈ।
ਹਾਂ ਲਓ ਵੀ,
ਉਦਾਂ ਜੋੜੀ ਕਰਨੀ ਫਿਰ ਉਹ ਵੀਰ ਨੇ ਕੱਲੀ ਮੰਗਾ ਦੇਣੀ, ਉਹਨੇ ਫਲੋਰ ਜਾਣੀ, ਇਹਦਾ ਕਰਕੇ ਚਲੋ ਕੱਟੀ ਚੰਗੀ ਆ, ਚੰਗੀ ਥਾਣ ਬੜੇ ਵੇਖੋ।
ਹਾਂ ਨਹੀਂ ਕੱਟੀ ਜਿਹੜੀ ਚੰਗੀ ਸੀ, ਜੋੜੀ ਆ ਵੀ ਕਰਮਾਂ ਵਾਲੀ ਬੜੀ ਸੋਹਣੀ ਬਣ ਜਾਣੀ। ਚਲੋ ਉਹਨੇ ਲੈ ਲਈ ਆ, ਮਾਲਕ ਨੂੰ ਲੈਣੀ ਆ ਕਰੇ ਕਰਮਾਂ ਵਾਲੇ ਭਰਾ ਨੂੰ।
ਹਾਂਜੀ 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 ਹਾਂ,
ਬਾਕੀ ਇਹ ਦੋਸਤੋ ਕੱਟੀ ਦਿਖਾਤੀ ਹੈ ਤੁਹਾਨੂੰ ਅੱਠ ਹਜ਼ਾਰ ਦੀ ਜਿਹੜੀ ਬਲੈਕ ਰੰਗ ਦੇ ਵਿੱਚ।
ਆਰੇ ਬਹੁਤ ਬਹੁਤ ਹੀ ਚੰਗੀ ਕੱਟੀ ਵੇਖੋ ਥਾਣ ਵੇਖੋ ਇਹਦੀ।
ਬਾਕੀ ਝੋਲੀ ਝਾਲੀ ਸੋਹਣੀ ਬਣਾਊਗੀ, ਠੀਕ ਆ ਜੀ।
ਆਹ ਚਲੋ ਜੇ ਕੋਈ ਨੇੜੇ ਵਾਲਾ ਉਹ ਫਿਰ ਵੀ ਸ਼ੋਰ ਕਰਦਾ, ਦੂਰ ਵਾਲਾ ਫਿਰ ਅੱਠ ਹਜ਼ਾਰ ਹੀ ਪਹੁੰਚ ਕਰਦਾ।
ਲਓ ਵੀ ਇਹ ਅੱਠ ਹਜ਼ਾਰ ਦੀ ਹੋ ਜੂਗੀ ਪਹੁੰਚ।
ਹਾਂਜੀ ਹਾਂਜੀ,
ਇਹ ਅੱਜ ਮਾਲ ਸੀਗਾ ਸਤਨਾਮ ਹੋਣਾ ਦੇ ਅੱਡੇ ਤੇ। ਬਾਕੀ ਮੇਰੇ ਭਰਾਵੋ ਤਸੱਲੀ ਆਪਾਂ ਫੇਰ ਬਾਰ ਬੇਨਤੀ ਕਰਦੇ ਆ, ਘਰਾਂ ਦੇ ਵਿੱਚੋਂ ਹੀ ਪਸ਼ੂ ਆਉਂਦੇ ਆ, ਠੀਕ ਆ ਜੀ। ਆਣ ਕੇ ਜਿਹੜਾ ਮੇਰਾ ਵੀਰ ਤਸੱਲੀ ਕਰਕੇ ਮਾਲ ਲੈ ਕੇ ਜਾਓ, ਠੀਕ ਆ। ਲੈ ਵੀ ਸਤਨਾਮ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਆਪਣਾ ਹੈ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਹੈ ਜੀ। ਮੇਨ ਲੋਕੇਸ਼ਨ ਆਪਣੀ ਉਹ ਗ੍ਰੈਂਡ ਕੈਰੋਂ ਪੈਲਸ ਦੇ ਲਾਗੋਂ ਦੀ ਸੜਕ ਨਿਕਲਦੀ ਬ੍ਰੇਕ ਆਪਣੇ ਦੋ ਕਿਲੋਮੀਟਰ ਤੋਂ।
ਠੀਕ ਆ ਜੀ,
ਹਾਂਜੀ, ਲਗਭਗ ਦੇ ਭੈਣ ਭਰਾ ਨੂੰ ਪਤਾ ਹੀ ਆ।
ਓਕੇ ਭਾਜੀ।
ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।